ਦੀ ਮਿੱਟੀ ਵਾਰਾਂ ਉਹ ਕਲੱਛਣੀ ਦੀ, ਕਿਤੇ ਤੇਰੇ ਤੋਂ ਲੱਥ ਜਾਵੇ ਨਜ਼ਰ। ਆਹ ਮੱਝ ਨੂੰ ਪੈ ਗਈ, ਆਹ ਸੁਣੋ ਹਰੇ ਪੱਠੇ ਲੈ, ਤੂੰ ਠੀਕ ਹੋ ਜੀ ਹੈਂ, ਲੱਗ ਜੂ ਹੁਣ ਪਤਾ ਮੈਨੂੰ ਘੜੀ ਕੁ ਤੱਕ ਵੀ ਤੂੰ ਪਾਣੀ।
ਧੁੱਪ ਵੀ ਤੇ ਵੇਲਾ ਸਵੇਰ ਦੀ ਸਰਾਣੇ ਬੈਠੀ ਆ। ਲੈ ਦੱਸ, ਉਹ ਤੇ ਬਿਮਾਰ ਹੋਈ ਹੋਈ, ਉਹਨੇ ਪੱਠੇ ਜ਼ਿਆਦੇ ਖਾ ਕੇ ਬਿਮਾਰ ਹੋ ਗਈ ਆ। ਟੈਨਸ਼ਨ ਨਾ ਇਹਨੇ ਵੀ ਰਾਤ ਦੀ ਰੋਟੀ ਖਾਧੀ ਹੈ, ਆਪ ਦਿੱਲੇ ਨਹੀਂ ਵਹਿੰਦੀ ਵੀ ਉਹ ਤੇ ਫਿਰ ਡੰਗਰ ਆ, ਕੋਈ ਨਹੀਂ ਰਾਮ ਹੈ ਨਹੀਂ। ਕਰਮੋ, ਬੈਠੀ ਆ, ਕੀ ਗੱਲ ਮੂੰਹ ਲਮਕਾ ਕੇ?
ਕਿਉਂ, ਕੀ ਗੱਲ? ਮੈਂ ਤੈਨੂੰ ਕੀ ਕਿਹਾ?
ਗੱਲ ਕੀ ਕਿਹਾ ਤੇ ਨਹੀਂ ਕੁਛ ਵੀ। ਤੂੰ ਨਾ ਰਾਤ ਦੀ ਰੋਟੀ ਖਾਧੀ, ਨਾ ਤੂੰ ਸਵੇਰ ਦੀ ਕੋਈ ਚਾਹ ਨਾ ਪਾਣੀ ਪੀਤਾ ਹੈ, ਤੇ ਏਦਾਂ ਸਰ ਜੂਗਾ?
ਤੈਨੂੰ ਤੇ ਖੁਸ਼ ਹੋਣਾ ਚਾਹੀਦਾ ਨਾ, ਤੇਰੀਆਂ ਤਾਂ ਮਨ ਦੀਆਂ ਪੁੱਜ ਗਈਆਂ। ਨਾਲ ਤੂੰ ਆਨੀ ਆ ਘਰੇ ਵੀ ਤੇ ਨਾਲੇ ਤੇਰੀਆਂ ਰੋਟੀਆਂ ਘਰੇ ਬਚ ਗਈਆਂ, ਨਾਲੇ ਤੇਰਾ ਪੱਠਾ ਦੱਥਾ ਬਚ ਗਿਆ ਹੈਂ।
ਵੇ ਨੀ ਕਰਮੋ, ਕਰਮੋ ਵੇ
ਜਦੋਂ ਮੈਂ ਪਾਉਣੀ ਹਾਂ ਉਦੋਂ ਹੀ ਤੂੰ ਕਹਿ ਦਿੰਨੀ ਹੁੰਨੀ ਹਾਂ ਵੀ ਇਹਨੂੰ ਪੱਠੇ ਪਾਉਂਦੀ ਪੱਠੇ ਪਾਉਂਦੀ। ਲੈ ਹਿੱਕ ਤੇ ਧਰ ਲਓ ਪੱਠੇ ਹੁਣ ਤੁਸੀਂ ਚੰਗਾ। ਉਹ ਖੜੀ ਕਿ ਨਹੀਂ ਮੂੰਹ ਤਾਂ ਚੁੱਕ ਕੇ, ਨਾ ਉਹ ਪੱਠੇ ਖਾਵੇ ਨਾ ਕੁਛ, ਕੱਲ ਦੀ ਬਿਮਾਰ ਕੀਤੀ, ਸਭ ਤੇਰਾ ਹੀ ਬੇੜਾ ਗਰਕਿਆ ਵਾ। ਹੁਣ ਮੇਰੇ ਲਾਗੇ ਬਹਿਣ ਦੀ ਕੋਈ ਲੋੜ ਨਹੀਂ।
ਵੇਖ ਕਰਮੋ, ਵੇਖ ਤੂੰ ਮੇਰੀ ਗੱਲ ਸੁਣ, ਹੈ ਮੇਰੀ ਗੱਲ ਤਾਂ ਸਮਝ ਲੈ।
ਪਰੇ ਚੱਲ ਜਾ ਹੁਣ, ਮੈਂ ਕੋਈ ਗੱਲ ਨਹੀਂ ਸੁਣਨੀ।
ਹੈਂ, ਤੂੰ ਦੱਸ ਵੀ ਆਪ ਨਾ ਖਾਵੇਂ ਪੀਵੇਂ ਕਿ ਬਿਮਾਰ ਹੋ ਜਾਊਗੀ ਤੇ ਫਿਰ ਡੰਗਰ ਵਾ, ਕੋਈ ਨੀ ਗਾ, ਡਾਕਟਰ ਨੂੰ ਆਖਿਆ ਵਾ, ਡਾਕਟਰ ਆਉਂਦਾ ਸ਼ਾਮਾਂ ਤੱਕ ਆਂਦਾ।
ਡੰਗਰ ਡੰਗਰ ਲੈ ਤੂੰ ਤੇ ਡੰਗਰ ਕਹਿ ਕੇ ਸਾਰਤਾ, ਡੰਗਰ ਕਿਤੇ ਸੌਖੇ ਹੀ ਆਉਂਦੇ? ਡੇਢ ਦੋ ਲੱਖ ਤੋਂ ਘੱਟ ਮੱਝ ਨਹੀਂ ਆਉਂਦੀ, ਲੈਣ ਜਾ ਹਾਂ, ਦਿੰਦਾ ਕੋਈ ਤੈਨੂੰ? ਪਾਏ ਕੋਈ ਥੜੇ ਨਹੀਂ ਚੜਨ ਦਿੰਦਾ।
ਕਰਮੋ, ਖਾਦੇ ਪੀਤੇ ਦਾ ਵਾਧਾ ਘਾਟਾ ਹੋ ਗਿਆ ਵਾ, ਡਾਕਟਰ ਨੂੰ ਸੱਦਾਂਗੇ, ਉਹਨੇ ਆਪੇ ਸਾਰਾ ਦੱਸ ਦੇਣਾ, ਦਵਾਈ ਦਊਗਾ।
ਬੜੀ ਚਲਾਕ ਤਾਂ ਤੂੰ ਬੜੀ ਹੈ। ਫਿਰ ਰਾਤ ਮੇਰੀ ਮੱਝ ਤੇ ਕੱਲ ਸ਼ਾਮਾਂ ਦੀ ਬਿਮਾਰ ਆ, ਕਿਹੜਾ ਤੇਰਾ ਡਾਕਟਰ ਆ ਗਿਆ ਹੈ? ਕਿੱਥੋਂ ਤੋਂ ਤੁਸੀਂ ਦਵਾਈ ਦਵਾਤੀ? ਤੁਸੀਂ ਤੇ ਦੋਵੇਂ ਜੀ ਅਰਦਾਸਾਂ ਕਰਦੇ ਸੋ ਚੰਗਾ ਆ, ਉਸੇ ਮੱਝ ਦੇ ਮਗਰ ਪਈ ਰਹਿੰਦੀ ਹੁੰਦੀ।
ਨੀ ਮਾਰ ਜੇ ਮੈਨੂੰ ਤੇ ਮੱਝ ਦਾ ਛੱਡ, ਮੈਨੂੰ ਤਾਂ ਤੇਰਾ ਵੀ ਪਿਆ ਵਾ ਵੀ ਦੱਸ ਜੇ ਤੂੰ ਵੀ ਨਾ ਉਹਦੇ ਮਗਰ ਲੱਗ ਕੇ ਖਾਵੇਂ ਪੀਵੇਂਗੀ ਤੇ ਤੂੰ ਆਪ ਬਿਮਾਰ ਹੋ ਜਾਏਗੀ, ਉਹ ਤੇ ਰਾਜੀ ਹੋ ਜੂਗੀ, ਉਹਨੇ ਇੱਕ ਦੋ ਦਿਨਾਂ ਦੀ ਖੇਡ ਆ, ਰਾਜੀ ਹੋ ਜਾਣਾ।
ਮੇਰੀ ਮੱਝ ਦੀਆਂ ਜੜ੍ਹਾਂ 'ਚ ਬਹਿ ਗਏ ਜੇ।
ਇੱਕ ਦੂਜੀ ਗੱਲ ਆ, ਇਹਨੂੰ ਹੁਣ ਹਰਿਆ ਨਾ ਪਾਵੀਂ, ਜੇ ਨਾ ਡਾਕਟਰ ਨੂੰ ਆ ਲੈਂਦੇ ਨਾਲ ਤੇ ਡਾਕਟਰ ਨੇ ਸਾਰਾ ਕੁਝ ਦੱਸ ਦੇਣਾ। ਨਾ ਤੂੰ ਇਹਨੂੰ ਹਰਿਆ ਪਾਵੀਂ, ਤੂੜੀ ਤੇ ਦਾਣਾ ਪਾ, ਤੇ ਨਾ ਇੱਕ ਦੋ ਟਾਈਮ, ਦੋ ਟਾਈਮ ਇਹਨੂੰ ਪਾਣੀ ਦਾ, ਚੱਲ ਤਿੰਨ ਟਾਈਮ ਦਾ ਦੇ, ਗਰਮੀ ਆ ਜ਼ਿਆਦਾ ਟਾਈਮ ਆ, ਜਿਹੜੀਆਂ ਵਾਧੀਆਂ ਘਾਟੀਆਂ ਤਲੀਆਂ ਚੀਜ਼ਾਂ ਘਰੋਂ ਸੁੱਟੀ ਜਾਂਦੀ ਆ, ਜੋ ਜੋਰ ਦੇਸੀ ਘਿਓ ਦਾ ਪ੍ਰਸ਼ਾਦ, ਗਰਮੀ ਤੋਂ ਤੋਂ ਆਖਰਾਂ ਦੀ ਪੈਣ ਡਈ ਆ, ਇਹਦੇ ਅੰਦਰ ਗਰਮੀ ਗੁਰਮੀ ਬਹਿ ਗਈ ਆ।
ਅੱਛਾ, ਤੇ ਤੂੰ ਮੈਂ ਫਿਰ ਤੈਨੂੰ ਕੱਲ ਕਿਹਾ ਨਹੀਂ ਸੀ ਫੈਂਟੇ ਦੀ ਬੋਤਲ ਮੰਗਾ ਦੇ, ਤੂੰ ਮੰਗਾ ਕੇ ਦਿੱਤੀ ਵੀ ਮੈਂ ਮੱਝ ਆਪਣੀ ਨੂੰ ਦੇਣੀ ਆ, ਖਾਧਾ ਪੀਤਾ ਹਜਮ ਹੋ ਜਾਊਗਾ ਹੈਂ। ਤੁਸੀਂ ਤੇ ਚਾਹੁੰਦੇ ਜੇ ਵੀ ਇਹਦੀ ਮੱਝ ਬਿਮਾਰ ਹੋਵੇ ਤੇ ਗਾਂਹ ਲੰਘ ਜੇ।
ਨੀ ਮਰ ਜੇ, ਫੈਂਟੇ ਦੀ ਬੋਤਲ ਨਾਲ ਥੋੜੀ ਡੰਗਰ ਕਿਤੇ ਰਾਜੀ ਹੋਏ, ਵੇਖਿਆ ਹੀ ਹੈ? ਉਹ ਤੇ ਬੰਦਿਆਂ ਵਾਸਤੇ ਵੀ ਹੁਣ ਕਹਿ ਦਿੰਦੇ ਨਾ ਪੀਓ ਮਾੜੀ ਆ, ਕਹਿੰਦੇ ਨਾ, ਤੇ ਇਹਨੂੰ ਦੇ ਕੇ ਹੋਰ ਬਿਮਾਰ ਕਰਨਾ। ਇਹੋ ਜਿਹੀਆਂ ਚੀਜ਼ਾਂ ਹੀ ਦੇ ਦੇ ਕੇ ਤੇ ਆਪਾਂ ਬਿਮਾਰ ਕੀਤਾ। ਜੋ ਘਰ ਦੀਆਂ ਚੀਜ਼ਾਂ ਵਧੀਆ ਘਟੀਆ ਇਹਨੂੰ ਆਪਾਂ ਸੁੱਟ ਦਿੰਦੇ, ਦੇਸੀ ਘਿਓ ਦੀ ਛਿੱਡੀ ਜੋ, ਇਹ ਤਾਂ ਹੀ ਬਿਮਾਰ ਹੋ ਗਈ ਆ। ਕੁਛ ਇਹਨੂੰ ਹਰਿਆ ਇਹਨਾਂ ਦਿਨਾਂ ਤੇ ਸੁੰਡੀ ਗੋਡੇ ਗੋਡੇ ਹਰੇ ਨੂੰ ਪਈ ਆ, ਇਹਨੂੰ ਉਹਨੇ ਜ਼ਹਿਰ ਵਾਜਿਆ ਕੀਤਾ, ਇਹਨੂੰ ਰਹਿਣ ਦੇ ਹੁਣ, ਨਾ ਤੂੰ ਹਰਿਆ ਨਾ ਪਾਵੇਂ, ਇਹਨੂੰ ਤੂੜੀ ਪਾ, ਆਪਣੇ ਡਾਕਟਰ ਨੇ ਆ ਜਾਣਾ, ਤੂੰ ਉਹਦੀ ਸਲਾਹ ਲੈ ਲਈ।
ਆਹੋ ਨਹੀਂ ਪਾਉਂਦੀ, ਕਾਹਤੋਂ ਇੰਨਾ ਭਾਸ਼ਣ ਦੇਈ ਜਾਨੀ ਆ? ਨਹੀਂ ਪਾਉਂਦੀ, ਪਾਲੋ ਤੁਸੀਂ ਆਪਣੀਆਂ ਨੂੰ ਪਾਲੋ, ਕੋਈ ਨਹੀਂ। ਉਹ ਤੇ ਖੜੀ ਮੂੰਹ ਚੁੱਕ ਕੇ, ਕੋਈ ਨਹੀਂ ਅੱਜ ਆਉਂਦਾ ਵਾ ਤੇ ਉਹਨੂੰ ਕਹਿੰਨੀ ਲਿਆ ਡਾਕਟਰ ਤੇ ਦਵਾਈ ਦਵਾ। ਰਾਤੀ ਆਇਆ ਨਹੀਂ, ਨਹੀਂ ਤੇ ਅੱਜ ਅੱਜ ਆਉਂਦਾ ਮੈਂ ਕਹਿੰਨੀ ਉਹਨੂੰ। ਤੁਸੀਂ ਤੇ ਜਿਹੜੀਆਂ ਦਵਾਈਆਂ ਦਵਾਉਣੀਆਂ ਹੀ ਦਵਾ ਤੀਆਂ।
ਉਹਨੇ ਕਰਮੋ ਟੈਨਸ਼ਨ ਨਾ ਲੈ, ਉਹਨੇ ਠੀਕ ਹੋ ਜਾਣਾ। ਤੂੰ ਚੱਲ ਚਾਹ ਬਣੀ ਆ, ਤੂੰ ਤੇ ਚਾਹ ਪਾਣੀ ਪੀ।
ਮੈਂ ਨੀ ਪੀਣੀ, ਅੱਗ ਲੱਗੇ ਤੇਰੀ ਚਾਹ ਨੂੰ, ਮੈਂ ਨੀ ਪੀਣੀ ਚਾਹ। ਜਦੋਂ ਮੇਰੀ ਮੱਝ ਠੀਕ ਹੋਊ, ਪੱਠਾ ਦੱਥਾ ਖਾਊ, ਮੈਂ ਤੇ ਉਦੋਂ ਹੀ ਚਾਹ ਪੀਣੀ।
ਜਾਂ ਚੱਲ ਜਾ ਇੱਥੋਂ, ਨਾਲੇ ਮੈਂ ਨਹੀਂ ਘਰੇ ਆਉਣਾ ਜਿੰਨਾ ਮੈਂ ਆਪਣੀ ਮੱਝ ਕੋਲ ਹੀ ਰਹਿਣਾ, ਮੈਂ ਇੱਥੇ ਸੌਣਾ।
ਨਹੀਂ, ਇਹਨੂੰ ਵੰਡ ਪਾਇਆ ਉੱਤੇ ਤੂੜੀ ਤੇ ਵੰਡ ਪਾ ਕੇ ਵੇਖਣਾ ਸੀ, ਪਾ- ਪਾਣੀ ਪਾ ਕੇ ਗਿੱਲਾ ਕਰਕੇ।
ਸਭ ਕੁਝ ਕੀਤਾ ਵਾ, ਜਿਹੜੀਆਂ ਤੇਰੀਆਂ ਕਾਲੀਆਂ ਨਜ਼ਰਾਂ ਲੱਗੀਆਂ ਨਾ ਉਹਨੂੰ, ਕੱਖ ਵੀ ਨਹੀਂ ਉਹ ਖਾਂਦੀ ਪੀਂਦੀ।
ਨੀ ਮਰ ਜੀ।
ਅੱਜ ਤੈਨੂੰ ਮੈਂ ਪਾਣੀ ਰੱਖਿਆ ਤੇ ਪਾਣੀ ਦੀ ਘੁੱਟ ਵੀ ਨਹੀਂ ਪੀਤੀ ਉਹਨੇ।
ਤੇ ਮੈਂ ਵਿਖਾ ਕੇ ਵੇਖਦੀ ਆ ਤੈਨੂੰ।
ਖਬਰਦਾਰ ਜੇ ਮੇਰੀ ਮੱਝ ਦੇ ਲਾਗੇ ਵੀ ਜਾਵੇਂ, ਅੱਗੇ ਥੋੜੇ ਚੰਨ ਚੜਾ ਦਿੱਤੇ ਜਾ ਕੇ ਕੱਲ ਸਿਆਣਿਆਂ ਦੇ ਤੇ ਆਨੀ ਮੈਂ ਡਾਕਟਰ ਕੋਲੇ ਗਈ, ਕੱਲ ਦੀ ਮੇਰੀ ਮੱਝ ਬਿਮਾਰ, ਚੰਗੀ ਭਲੀ ਮੇਰੀ ਮੱਝ ਸੀਗੀ।
ਨੀ ਕਰਮੋ, ਕਿਉਂ ਤੇਰਾ ਪਾ- ਦਿਮਾਗ ਪੁੱਠਾ ਘੁੰਮਣ ਲੱਗ ਪਿਆ? ਆਪਣਾ ਸਾਂਝਾ ਘਰ ਇਹਦਾ ਕਿੱਦਾਂ ਨਿਭੂਗੀ ਹੈ? ਤੈਨੂੰ ਇਹ ਕਿੰਨੇ ਕਹਤਾ ਵੀ ਮੈਂ ਸਿਆਣਿਆਂ ਦੇ ਜਾਨੀ ਹੈ? ਮੈਂ ਤਾਂ ਕਦੀ ਸਿਆਣੇ ਸਿਆਣੇ ਦੇ ਮਕਾਨੇ ਨਾ ਜਾਵਾਂ।
ਤੂੰ ਸਿਆਣਿਆਂ ਦੇ ਬਥੇਰਿਆਂ ਜਾਨੀ, ਬਥੇਰੀ ਜਾਨੀ ਆ, ਤੇਰੇ ਨਿਆਣੇ ਦੇ ਵਾਧੂ ਮੈਂ ਲਾਲ ਧਾਗੇ ਪਾਏ ਵੇਖੇ, ਉਹ ਫਿਰ ਕਾਹਦੇ ਪਾਉਣੀ ਤੂੰ? ਦੱਸੀ ਫਿਰ ਮੈਨੂੰ ਕਾਹਦੇ ਪਾਉਣੀ ਉਹ?
ਹਾਏ ਨੀ ਮੈਂ ਮਰ ਜਾ, ਨੀ ਕਿਹੜੇ ਤੂੰ ਲਾਲ ਧਾਗੇ ਵੇਖੀ ਹੈ?
ਆਵੇਂ ਗਲਿਆਂ 'ਚ ਪਾਏ ਉਹਨਾਂ ਦੇ।
ਹਾਏ
ਤੂੰ ਆਣੀ ਮੈਂ ਬਾਬੇ ਤੋਂ ਪਾਠ ਕਰਾ ਕੇ ਤੇ ਮੈਂ ਫੇਰ ਪਵਾਏ ਆ, ਮੈਨੂੰ ਚਾਰਦੀ ਫਿਰਦੀ ਐਵੇਂ ਸਿਰ ਖਾਣ ਮੇਰਾ ਆ ਗਈ।
ਨੀ ਮਰ ਜੀ, ਉਹ ਸਿਆਣਾ ਨਹੀਂ ਹੁੰਦਾ। ਲੈ ਲਾ।
ਚੱਲ ਜਾ ਚੱਲ ਜਾ, ਮੈਂ ਨਹੀਂ ਆਉਣਾ ਜਿੰਨਾ ਚਿਰ ਮੇਰੀ ਮੱਝ ਨੂੰ ਠੀਕ ਹੋ ਜਾ।
ਦੱਸ ਹੁਣ ਇਹਦਾ ਕੀ ਹੱਲ ਕਰਾਂ? ਉਹ ਤੇ ਰਾਜੀ ਹੋ ਜੂ, ਜਿਹੜੇ ਹਾਲਾਤ ਇਹਦੇ ਲੱਗਦੇ, ਇਹ ਬਿਮਾਰ ਹੋ ਗਈ, ਇਹ ਨਾ ਰਾਜੀ ਹੋਈ ਹੈ।
ਹੈ ਨੀ
ਉਹਦੇ ਗਮ 'ਚ ਤੁਰੀ ਫਿਰਦੀ। ਕੋਈ ਨੀ, ਤੇਰੀ ਰਾਣੋ ਆ, ਮੰਨਦੇ ਆ, ਠੀਕ ਹੋ ਜੂ। ਮੈਨੂੰ ਲੱਗਦਾ ਤੇ ਪੇਕਿਆਂ ਨੂੰ ਫੋਨ ਕਰਨਾ ਪੈਣਾ, ਇਹ ਤੇ ਆਹ ਕਮਲ ਮਾਰੀ ਜਾਂਦੀ ਹੈ। ਹੁਣ ਦੱਸ, ਇੱਕ ਤੇ ਇਹਨੂੰ ਆਨੀ ਡਾਕਟਰ ਨੂੰ ਫੇਰ ਫੋਨ ਕਰ ਤੇ ਛੇਤੀ ਆਵੇ, ਇਹਨੂੰ ਵੇਖੇ ਤੇ ਨਾਲੇ ਇਹਨੂੰ ਦੱਸੇ ਵੀ ਇਹਨੂੰ ਕੁਛ ਨਹੀਂ ਹੋਇਆ, ਇਹ ਰੱਜ ਗਈ ਜ਼ਿਆਦਾ, ਖਾ ਪੀ ਕੇ ਫੂ ਹੋਈ ਹੈ। ਉਹਨੂੰ ਵੀ ਪਤਾ ਨਹੀਂ ਕੀ ਹੋ ਗਿਆ ਵਾ ਹੈ। ਦੱਸ, ਕੱਲ ਹੀ ਮੈਂ ਜਾਣਾ ਸੀ ਡਾਕਟਰ ਤੇ, ਤੇ ਕੱਲ ਹੀ ਇਹਨੇ ਬਿਮਾਰ ਹੋਣਾ ਸੀਗਾ ਹੈਂ। ਚੱਲ ਉਹ ਤਾਂ ਡੰਗਰ ਉਹਦੇ ਕੀ ਵੱਸ ਵਾ, ਜਦੋਂ ਆਇਆ ਦੁੱਖ ਤੇ ਉਦੋਂ ਤੇ ਆ ਹੀ ਗਿਆ, ਉਹਦੇ ਹੀ ਸਹਿਣਾ। ਚੱਲ ਕੋਈ ਨਹੀਂ, ਹੁਣ ਮੈਂ ਕੀ ਕਰਾਂ? ਇਹਨੂੰ ਵੇਖੇ ਲਿਆ ਕੇ ਚਾਹ ਪਾਣੀ ਪੁੱਛਦੀ, ਜੇ ਤੇ ਪੀ ਲੂਗੀ। ਉਹਦੇ ਸਰਾਣੇ ਖਲੋਤੀ ਰਹਿੰਦੀ ਆ, ਟੈਨਸ਼ਨ ਤੇ ਹੁੰਦੀ ਆ। ਚੱਲ ਡੰਗਰ ਦਿੱਤਾ ਵਾ, ਸਾਰਿਆਂ ਨੂੰ ਹੁੰਦੀ ਆ ਵੀ ਆਹ ਹੁਣ ਮੂੰਹ ਮਾਰਦੀ ਤੇ ਚੁੱਪ ਕਰਕੇ ਖਲੋਤੀ।
ਕੀ ਗੱਲ, ਕੀ ਹੋਇਆ ਤੈਨੂੰ? ਤੂੰ ਹੀ ਦੱਸ ਦੇ ਹਾਂ ਤੈਨੂੰ ਕੀ ਹੁੰਦਾ ਹੈ। ਇਹ ਤੇ ਤੈਨੂੰ ਲੈ ਕੇ ਤੇ ਤੈਨੂੰ ਬਹਿ ਗਈ ਆ, ਹੁਣ ਆ ਗਈ ਮੇਰੇ ਕੋਲ ਮਿੱਠੇ ਪੋਚੇ ਮਾਰਨੇ ਵਾਧੂ ਦੇ ਹੈ। ਤੂੰ ਦੱਸ ਦੇ ਤੈਨੂੰ ਕੀ ਹੁੰਦਾ, ਪੀੜ ਪੂੜ ਹੁੰਦੀ ਆ ਜਾਂ ਬੁਖਾਰ ਬਖੂਰ ਆ? ਤੂੰ ਹੀ ਦੱਸ ਦੇ ਤੱਤੀਏ, ਤੇਰਾ ਬੰਦਾ ਇਲਾਜ ਕਰਾ ਦਿੰਦਾ। ਚੁੱਪ ਕਰਕੇ ਖੜੀ ਕਿਤੇ ਨਾ ਵੀ ਕਿਤੇ ਪੱਠਾ ਨਾ ਤੱਥਾ ਇਹਦੇ ਅੱਗੇ ਹੈ। ਜੇ ਮੈਂ ਚ ਪਾਉਣੀ ਆ ਤੇ ਖਾਂਦੀ ਨਹੀਂ ਤੇ ਮੂੰਹ ਮਾਰੀ ਐਦਾਂ ਐਦਾਂ ਖੜਿਆ, ਤੇਰਾ ਕਿੱਦਾਂ ਗੁਜ਼ਾਰਾ ਹੋ ਜੂ? ਕੱਲ ਦੀ ਮੈਂ ਤੇਰੇ ਨਾਲ ਸੁੱਕਣੇ ਪਈ ਆ ਹੈ। ਤੂੰ ਠੀਕ ਹੋ, ਮੇਰੀ ਤਾਂ ਫੇਰ ਹੀ ਜਾਨ ਸੌਖੀ ਹੋਣੀ ਆ। ਤੂੰ ਤੇ ਅਸਲੋਂ ਹੀ ਹੱਦ ਰਾਣੋ ਕਰਕੇ ਸੁੱਟ ਦਿੱਤੀ ਆ, ਨਾ ਮੈਂ ਜਿਉਂਦਿਆਂ ਚ ਤੇ ਨਾ ਮੈਂ ਮਰਿਆਂ ਚ। ਹੁਣ ਪਹਿਲਾਂ ਪਾਉਂਦੀ ਫਿਰਦੀ ਲਾਗੇ ਲਾਗੇ ਮੱਝ ਦੇ ਸਾਰੇ ਪਵਾੜੇ ਪਾ ਕੇ ਇਹ। ਦੱਸ ਤੂੰ ਤੇ ਅਸਲੋਂ ਹੀ ਹੱਦ ਕਰੀ ਜਾਨੀ, ਚੰਗਾ ਭਲਾ ਸਾਰਾ ਕੁਛ ਖਾਂਦੀ ਸੀ ਤੇ ਕੱਲ੍ਹ ਸਾਰਾ ਕੁਛ ਛੱਡ ਕੇ ਬਹਿ ਗਈ। ਕੀ ਤੂੰ ਕੱਲ ਕੱਲ ਚ ਵੇਖ ਤੇਰਾ ਕੀ ਹਾਲ ਹੋ ਗਿਆ ਵਾ ਹੈਂ, ਦੱਸ।
ਲੈ ਇਹਨੂੰ ਪਾਣੀ।
ਲੈ ਅੱਗ ਲੱਗੇ ਪਾਣੀ ਨੂੰ। ਇਹ ਵੀ ਤੈਨੂੰ ਕੱਲ ਜਿਹੜੇ ਸਿਆਣੇ ਨੇ ਉੱਥੇ ਉਹਨੇ ਦੱਸਿਆ ਹੋਣਾ ਵੀ ਉੱਥੇ ਪਾਣੀ ਢਾਵੀਂ, ਇਹ ਚ ਕੀ ਘੋਲ ਕੇ ਲਿਆਈ? ਸੱਚ ਸੱਚ ਦੱਸ ਮੈਨੂੰ ਹੁਣ।
ਹਾਏ ਨੀ, ਮੈਂ ਤੇ ਤੇਰੇ ਸਾਹਮਣੇ ਤੇ ਬੱਚੇ 'ਚ ਪਾਣੀ ਪਾ ਕੇ ਲਿਆਈ, ਮੈਂ ਵਿੱਚ ਕੀ ਘੋਲ ਦੇਣਾ ਸੀ? ਮੈਂ ਉਹਨੂੰ ਪਿਆ ਕੇ ਵੇਖਾਂ ਪੀਂਦੀ ਆ ਕਿ ਨਹੀਂ।
ਮੈਨੂੰ ਸਾਰਾ ਪਤਾ ਤੇਰੀਆਂ ਚਲਾਕੀਆਂ ਦਾ ਸਾਰਾ ਪਤਾ ਮੈਨੂੰ। ਤੂੰ ਤੇ ਪੈਰਾਂ ਨਾਲ ਚੀਜ਼ ਨੂੰ ਐਂ ਦੀ ਐਂ ਕਰਦੇ ਹੈ। ਸੱਚ ਸੱਚ ਦੱਸ ਕੀ ਘੋਲ ਕੇ ਨਹੀਂ ਵੀ ਰਹਿੰਦੀ ਵੀ ਉਹਦਾ ਬੇੜਾ ਗਰਕ ਹੋ ਜੇ।
ਨਹੀਂ ਸਾਹਮਣੇ ਮੈਂ ਤੇ ਉੱਥੇ ਫ- ਪਾਣੀ ਭਰ ਲਿਆਈ, ਤੇਰੇ ਸਾਹਮਣੇ ਪਾਣੀ ਭਰਿਆ ਹੈ।
ਤੇ ਉਧਰ ਦਾ ਕਿਉਂ ਨਹੀਂ ਪਾਣੀ ਢਾਇਆ? ਅੱਜ ਫਿਰ ਤੈਨੂੰ ਕਿੱਥੋਂ ਦਰੇਕ ਪਾਣੀ ਦਾ ਆ ਗਿਆ ਹੈ?
ਨਹੀਂ ਮੈਂ ਆਖਿਆ ਬੇਜ਼ਬਾਨ ਆ, ਬਿਮਾਰ ਹੋ ਗਈ, ਦੁੱਖ ਤੇ ਆਉਂਦਾ ਹੀ ਆ ਹੈ। ਹੈ ਇਹ ਇਹਨੇ ਵੀ ਦੁੱਧ ਦੇਣਾ ਤੇ ਸਾਂਝੇ ਘਰ ਹੀ ਪੀਣਾ ਸੀ।
ਬੇਜ਼ਬਾਨ ਆ।
ਮੈਂ ਇਹਦੀ ਦਿੱਤੀ ਦੋਖਣ ਵਾ ਕਿਤੇ?
ਇਹੋ ਜਿਹੇ ਪਖੰਡ ਮੇਰੇ ਅੱਗੇ ਨਹੀਂ ਕਰਨੇ, ਤੈਨੂੰ ਮੈਂ ਦੱਸਾਂ। ਅਰਮਾਨ ਨਾਲ ਤੇ ਜਾ ਕੇ ਪਾਸੇ ਹੋ ਕੇ ਤੇ ਬਹਿ ਜਾ, ਤੇ ਨਾ ਮੈਂ ਘਰ ਆਉਣਾ ਜਿੰਨਾ ਚਿਰ ਮੇਰੀ ਮੱਝ ਨਹੀਂ ਠੀਕ ਹੋ ਜਾਂਦੀ।
ਲੈ ਦੱਸ।
ਮੈਂ ਤਾਂ ਅੱਜ ਰਾਤ ਵੀ ਇੱਥੇ ਹੀ ਸੌਣਾ ਈ।
ਉਹ ਤੇ ਕੋਈ ਗੱਲ ਨਹੀਂ ਕਰਮੋ, ਤੂੰ ਇੱਥੇ ਪੈ ਜੀ, ਮੈਂ ਨਹੀਂ ਤੈਨੂੰ ਆਂਦੀ, ਮੈਨੂੰ ਪਤਾ ਚੱਲ ਦੁੱਖ ਹੁੰਦਾ ਏਡੀ ਮਹਿੰਗੀ ਮੱਝ ਦਿੱਤੀ। ਚੱਲ ਤੂੰ ਚਾਹ ਪਾਣੀ ਤੇ ਪੀ, ਖਾ ਪੀ।
ਮੈਂ ਨਹੀਂ ਪੀਣੀ ਚਾਹ ਜਿੰਨਾ ਚਿਰ ਇਹ ਨਹੀਂ ਪੀਂਦੀ ਮੈਂ ਨੀ।
ਅਰੇ ਹੈਗੀ ਤੇ ਵੇਖ ਵੇਖ ਨਾ ਕੋਈ ਬੁਖਾਰ ਵਾ, ਠੰਡੀ ਆ, ਠੀਕ ਵਾ, ਨਾ ਨਾ ਇਹ ਲਿੱਸੀ ਹੋਈ ਹੈ ਜਾਂ ਤੇ ਹੋਏ ਵੀ ਹਾਂ।
ਚੱਲ ਨੀ ਚੱਲ ਕਲਸ਼ਣੀਏ ਜੀਏ, ਲਿੱਸੀ ਤੇ ਹੋਈ ਹੋਈ ਕਿਉਂ ਨਹੀਂ? ਇਧਰ ਮੈਂ ਤੇ ਦੀ ਨਹੀਂ ਅੰਨੀ ਆ, ਹੜ ਬਥੇਰੇ ਅੰਦਰ ਵੜ ਗਏ ਆ।
ਨਹੀਂ ਨਹੀਂ ਤੇ ਵੱਖੀ ਹੁੰਦੀ ਆ ਮਰ ਜੇ, ਸਾਰਿਆਂ ਦੀਆਂ ਵੱਖੀਆਂ ਅੰਦਰ ਹੀ ਹੁੰਦੀਆਂ ਵਾ। ਚੱਲ ਕਰਮੋ ਵੇਖ, ਤੂੰ ਵੀ ਦੱਸ ਕੁੜੇ ਰਾਣੋ ਹੁਣ ਬੋਲ ਪਾ। ਅੱਗੇ ਤੇ ਤੂੰ ਉਦੋਂ ਆਇਆ ਸਿਰ ਮਾਰ ਬੁਰਕੀ ਮਾਰਦੀ ਰਹਿੰਦੀ, ਤੂੰ ਵੀ ਪੱਠੇ।
ਸਿਰ ਮਾਰਨ ਜੋਗੀ ਛੱਡੇ ਇਹਨੂੰ? ਹੈਂ, ਸਿਰ ਮਾਰਨ ਜੋਗੀ ਹੋਵੇ ਤੇ ਛੱਡੇ, ਉਹਦਾ ਤੇ ਆਪਣਾ ਵਿਚਾਰੀ ਦਾ ਕੁਰਬ ਰੁਲ ਗਿਆ, ਸਿਰ ਮਾਰਨਾ ਉਹਨੇ ਵਿਚਾਰੀ ਨੇ।
ਨਹੀਂ ਕੁਛ ਨਹੀਂ ਹੋਇਆ ਕਰਮੋ, ਨਾ ਵਹਿਮ ਕਰ। ਚੱਲ ਤੂੰ ਰੋਟੀ ਪਾਣੀ ਚਾਹ ਪਾਣੀ ਪੀ, ਫੇਰ ਆ ਜੀ।
ਪਰੇ ਚੱਲ ਜਾ, ਮੈਂ ਨਹੀਂ ਪੀਣਾ ਚਾਹ ਪਾਣੀ ਜਿੰਨਾ ਚਿਰ ਮੇਰੀ ਰਾਣ ਨਹੀਂ ਮੈਂ ਪੀਣਾ, ਜਿੰਨਾ ਚਿਰ ਇਹ ਨਹੀਂ ਠੀਕ ਹੁੰਦੀ।
ਇੱਥੇ ਲਿਆਦਾ ਤੈਨੂੰ ਮੈਂ। ਫੇਰ ਆਉਂਦਾ ਡਾਕਟਰ, ਬੁਰੇ ਲੱਗੀਦਾ ਵਾ, ਉਹਨਾਂ ਕਹਣਾ ਇਹ ਬੀਬੀਆਂ ਡੰਗਰਾਂ ਦੇ ਕੋਲ ਖੜਾ, ਤੇ ਤੂੰ ਆ ਜਾ। ਡਾਕਟਰ ਵੀ ਇਹਨੂੰ ਮੈਂ ਪੁੱਛਦੀ ਕਦੋਂ ਪਾਉਣਾ ਵਾ।
ਮੈਂ ਆਪ ਮੈਂ ਆਪ ਚੱਜ ਨਾਲ ਪੁੱਛੂ ਡਾਕਟਰ ਨੂੰ ਵੀ ਇਹਨੂੰ ਕੀ ਗੱਲ ਹੋਈ ਕੀ ਨਹੀਂ ਹੋਈ। ਤੇ ਕਿਉਂ ਜਨਾਨੀਆਂ ਡੰਗਰਾਂ ਨੂੰ ਸਾਂਭਦੀਆਂ ਨਹੀਂ ਕਿ ਵੱਡੀ ਤੂੰ ਚਲਾ ਤਰ ਉਹਨੂੰ ਡਾਕਟਰ ਨੂੰ ਫੇਰ ਆਖੀਂ ਇਹਨੂੰ ਪੁੱਠਾ ਸਿੱਧਾ ਟੀਕਾ ਲਾ ਦੇ ਤੇ ਉਹ ਜਾਵੇ।
ਹਾਏ ਨੀ ਮੈਂ ਮਰ ਜਾ, ਨੀ ਮੈਂ ਇਹ ਬੇਜ਼ਬਾਨ ਕੋ ਕੀ ਲੈਣਾ ਪੁੱਠਾ ਸਿੱਧਾ ਟੀਕਾ ਲਾ ਕੇ, ਕਿਉਂ ਤੇਰੀਆਂ ਸੋਚਾਂ ਪੁੱਠੀਆਂ ਜਾਂਦੀਆਂ?
ਲੈਣਾ ਨੀ ਤੂੰ ਆ ਨੀ ਲੈਣਾ ਨੀ।
ਮੈਂ ਦੱਸ ਕਿੱਥੇ ਲੇਖਾ ਦਊਂਗੀ?
ਹੂੰ, ਤੈਨੂੰ ਲੇਖੇ ਦਾ ਡਰ ਹੋਵੇ ਤੇ ਤੂੰ ਇੱਥੋਂ ਤੱਕ ਪਹੁੰਚੇ ਹੀ ਨਾ ਕੱਲ ਸਿਆਣਿਆਂ ਦੇ ਨਾ ਜਾਂਦੀ।
ਅਗਲੇ ਪਾਸੇ ਕੜਾਇਆ ਧਰਿਆ ਹੋਣਾ, ਮੈਂ ਇਹਨੂੰ ਬੇਜ਼ਬਾਨ ਮਾਰ ਕੇ ਉਦਾਂ ਹੀ ਅਗਲੇ ਨੇ ਮੈਨੂੰ ਵਿੱਚ ਤਲ ਤਲਣਾ ਹੈ।
ਤੈਨੂੰ ਕੜਾਇਆ ਕੁੜਿਆਂ ਦਾ ਨੀ ਡਰ ਹੈਗਾ, ਤਾਈਓ ਸਿਆਣਿਆਂ ਤੇ ਜਾ ਕੇ ਤੂੰ ਕੱਲ ਨੂੰ ਮੇਰੀ ਮੱਝ ਦਾ ਪੱਠਾ ਗੁੱਲ ਕਰਕੇ ਸੁੱਟ ਦਿੱਤਾ। ਉਹੋ ਜਿਹਾ ਸਿਆਣਾ ਜਿਹੜਾ ਤੈਨੂੰ ਇਹੋ ਜਿਹੇ ਕੰਮ ਕਰ ਕਰ ਦੱਸਦਾ ਵੀ ਤੂੰ ਹੁਣ ਮੱਝ ਨੂੰ ਜਾ ਕੇ ਕਰ। ਮਾਸਾ ਸ਼ਰਮ ਨਾ ਆਈ ਹੈ? ਤੂੰ ਕੋਸ਼ਿਸ਼ ਸੋਚ ਲੈਂਦੀ ਕਿੱਡੀ ਔਖੀ ਹੋ ਕੇ ਮੇਰੇ ਪੇਕਿਆਂ ਨੇ ਮੈਨੂੰ ਦਿੱਤੀ ਹੈ। ਤੁਸੀਂ ਘਰੋਂ ਦਿੱਤੀ ਸੀ ਜਿਹੜੇ ਤੁਹਾਨੂੰ ਇੰਨੀ ਚੁੱਭਦੀ ਸੀਗੀ?
ਚੱਲ ਕਰਮੋ, ਮੈਂ ਨੀ ਤੇਰੇ ਨਾਲ ਸਿਰ
ਇੰਨੇ ਨਾਲ ਮੇਰੀ ਵੀ ਆਰ ਬਣੀ ਸੀ, ਮੈਨੂੰ ਪਾਣੀ ਢਾ ਲੈਂਦੀ, ਪੱਠੇ ਪਾ ਲੈਂਦੀ, ਮੇਰਾ ਵੀ ਟਾਈਮ ਪਾਸ ਹੋ ਜਾਂਦਾ। ਤੂੰ ਸਿਰਫ ਇਹੋ ਵੈਰ ਕੱਢਿਆ ਵੀ ਘਰੇ ਨਹੀਂ ਕੰਮ ਕਰਦੀ ਤੇ ਮੱਝ ਵਿੱਚ ਲਾਗੇ ਰਹਿੰਦੀ।
ਕਰਮੋ, ਮੈਨੂੰ ਤਾਂ ਐਂ ਲੱਗਦਾ ਇਹਦਾ ਪੈੜਾ ਹੀ ਨਹੀਂ ਚੰਗਾ ਪਿਆ ਆਪਣੇ ਘਰ। ਜਿਉਂ ਆਈ ਆਪਣੀ ਜਿਉਂ ਕਲੇ ਵਧੀ ਆ ਨਾ ਹੈ।
ਕਲੇ ਇਹਦਾ ਪੈੜਾ ਨਹੀਂ, ਕਲੇ ਤੂੰ ਵਧਾਈ ਆ। ਜਦੋਂ ਇਹਨੂੰ ਕੋਈ ਚੀਜ਼ ਪਾਉਣ ਨਹੀਂ ਦੇਣੀ, ਕਰਨ ਨਹੀਂ ਦੇਣੀ, ਤੇਰੀ ਲੜਾਈ ਰਹਿੰਦੀ ਆ ਵੀ ਘਰੇ ਕਿਉਂ ਨਹੀਂ ਕੰਮ ਕਰਦੀ।
ਹਾਏ ਨੀ ਸਾਰਾ ਦਿਨ ਤੈਨੂੰ ਹਰਿਆ ਖਵਾਉਂਦੀ ਰਹਿੰਦੀ। ਚੱਲ ਮੈਂ ਜਾਵਾਂ ਮਣਾ।
ਆਪੇ ਵੀ ਇਹ ਨਾ ਹੋਊਗੀ ਤੇ ਆਪੇ ਨਾ ਕਰੂਗੀ, ਕਿਤੇ ਗਲੋਂ ਨਹੀਂ ਲੈਂਦੀ, ਕਦੋਂ ਦੇ ਲੈਕਚਰ ਹੀ ਦੇਈ ਜਾਂਦੀ ਮੈਨੂੰ। ਕਾਰ ਕੰਮ ਜਦੋਂ ਤੂੰ ਮੇਰੀ ਮੱਝ ਬਿਮਾਰ ਕੀਤੀ, ਮੈਂ ਆਪਣੀ ਮੱਝ ਦਾ ਧਿਆਨ ਨਹੀਂ ਰੱਖਣਾ? ਜਾ ਜਾ ਸਿਆਣਿਆਂ ਤੇ ਤਵੀਤ ਧਾਗੇ ਲਿਆ ਲਿਆ ਤੇ ਬੇੜਾ ਗਰਕ ਕਰਕੇ ਤੇ ਸੁੱਟ ਦਿੱਤਾ ਮੱਝ ਦਾ। ਲਿਆ ਮਣਾ ਆਂਦੇ ਆ ਪੈਰਾਂ ਦੀ ਮਿੱਟੀ ਚੁੱਕਿਆ ਨਾ, ਤੇ ਜੇ ਉਹਦੀ ਨਜ਼ਰ ਲੱਗੀ ਹੋਊਗੀ ਤੇ ਇਹ ਵੀ ਇਹਨੇ ਪੱਠੇ ਖਾਣ ਡਹਿ ਪੈਣਾ। ਇਹ ਵੀ ਕਿਸੇ ਮੈਨੂੰ ਸਿਆਣੇ ਨੇ ਕਿਹਾ ਸੀਗਾ। ਲਿਆ ਇੱਥੇ ਕਿ ਪਲਸ਼ਣੀ ਜੀ ਖੜੀ ਰਹੀ ਹੈ, ਮਿੱਟੀ ਚੁੱਕ ਕੇ ਤੇ ਇੱਥੇ ਕਿਤੇ ਖੜੀ ਰਹੀ ਆ ਵੀ ਇੱਥੇ ਕਿਤੇ ਪੈੜ ਲੱਗੇ। ਲਿਆ ਮੈਂ ਇਹਦੇ ਉੱਤੋਂ ਦੀ ਵਾਰਾਂ, ਖਰੇ ਇਹਦੇ ਤੇ ਨਜ਼ਰ ਹੀ ਲੱਥ ਹੀ ਜਾਵੇ ਇਹਦੀ। ਲਿਆ ਨੀ ਟੱਪੀਏ ਤੇਰੇ ਉੱਤੋਂ ਦੀ ਮਿੱਟੀ ਵਾਰਾਂ ਉਹ ਕਲਸ਼ਣੀ ਦੀ, ਕਿਤੇ ਤੇਰੇ ਤੋਂ ਲੱਥ ਜਾਵੇ ਨਜ਼ਰ।
ਆਹ ਮੱਝ ਨੂੰ ਪੈ ਗਈ, ਆਹ ਖਾਣੋਂ ਹਟ ਕੇ ਪੱਠੇ ਜਾਂ ਤੂੰ ਠੀਕ ਹੋ ਜੇ ਹੈਂ। ਲੱਗ ਜੂ ਹੁਣ ਪਤਾ ਮੈਨੂੰ ਘੜੀ ਕੁ ਤੱਕ ਕਿ ਤੂੰ ਪਾਣੀ ਪੀਣੀ ਕਿ ਨਹੀਂ ਪੀਣੀ। ਤੇਰੇ ਤੋਂ ਨਜ਼ਰ ਲੱਗੇ ਤੇ ਆਹ ਕਲਸ਼ਣੀ ਤੇ ਜਾ ਕੇ ਪਵੇ, ਆਹ ਕਿਤੇ ਪੱਠੇ ਖਾਣੋਂ ਹਟ ਜੇ ਅੰਤਰੀ ਸੰਢ ਜੀ ਹਾਥੀ ਦੇ ਮੂੰਹ ਵਾਲੀ ਕਿਤੇ ਤੇ ਤੇਰੀਆਂ ਜੜਾਂ 'ਚ ਬਹਿ ਗਈ ਹੈ। ਕੋਈ ਨਹੀਂ, ਲੱਗ ਜੂ ਘੜੀ ਕੁ ਤੱਕ ਪਤਾ ਕਿ ਤੂੰ ਪਾਣੀ ਪੀਣੀ ਕਿ ਨਹੀਂ ਪੀਂਦੀ। ਆਹ ਵੇਖ ਹੁਣ ਤੇਰੇ ਸੰਢੇ ਦੇ ਸਿਰ ਜਿੱਡੀ ਵਧਾਈ ਕਿਤੇ। ਕੋਈ ਨਹੀਂ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਠੀਕ ਕਰਕੇ ਹੀ ਛੱਡੂ। ਭਾਵੇਂ ਮੈਨੂੰ ਸਾਰਾ ਆਪਣਾ ਗਹਿਣਾ ਵਟ ਕੱਟਾ ਤੇ ਸਾਰਾ ਕੁਝ ਨਾ ਵੇਚਣਾ ਪੈ ਜੇ, ਤੈਨੂੰ ਨਹੀਂ ਮੈਂ ਕਿਤੇ ਵੀ ਜਾਣ ਦਿੰਦੀ। ਤੂੰ ਬੇਫਿਕਰੀ ਹੋ ਜਾ, ਵਾਧੂ ਮੇਰੇ ਕੋਲ ਪੈਸੇ ਤੇਰੇ ਲਈ ਇਲਾਜ ਕਰਾਉਣ ਲਈ ਤੇਰੇ ਲਈ।
ਨੀ ਭੈਣੇ, ਕੀ ਹੋ ਗਿਆ ਤੈਨੂੰ? ਤੂੰ ਡੰਗਰਾਂ ਨਾਲ ਗੱਲਾਂ ਕਰੀ ਜਾਨੀ।
ਆ ਜਾ, ਤੇਰੀ ਕਸਰ ਸੀਗੀ, ਤੂੰ ਵੀ ਆ ਜਾ।
ਲੈ, ਕੀ ਹੋ ਗਿਆ, ਦੱਸ ਤਾਂ ਸਹੀ।
ਹਾਂ, ਅੱਗੇ ਆ ਵੇਖ, ਸ- ਮੇਰੀ ਮੱਝ ਨੂੰ ਨਜ਼ਰ ਲਾ ਕੇ ਸੁੱਟ ਦਿੱਤੀ, ਨਾ ਕੁਛ ਖਾਂਦੀ ਨਾ ਪੀਂਦੀ ਨਾ ਕੋਈ ਲੈ ਆ।
ਕਿੰਨੇ ਲਾਤੀ ਨਜ਼ਰ?
ਤੇ ਇੱਕ ਤੂੰ ਹੋਈ ਤੇ ਇੱਕ ਸਾਡੀ ਜਿਹੜੀ ਘਰੇ ਬਲਾ ਉਹ ਹੋਈ।
ਹਾਏ ਹਾਏ, ਨਹੀਂ ਮੈਂ ਤਾਂ ਸੋਖਣਾ ਵੇਖੀ ਅੱਜ। ਅੱਛਾ, ਆਹ ਦਿੱਤੀ ਪੇਕਿਆਂ ਨੇ?
ਅੱਛਾ, ਆਵੇ ਤੂੰ ਕਿੱਡੇ ਝੂਠ ਝੂਠਾਂ ਦੀ ਪੰਡ ਏ ਤੂੰ। ਉਦੋਂ ਤਾਂ ਮੇਰੀ ਮੱਝ ਦੇ ਤਾਂ ਤੂੰ ਰੇਟ ਲਾਉਂਦੀ ਫਿਰਦੀ ਹੈ ਸਾਡੇ ਘਰੇ, ਤੇ ਵੇਖੀ ਤੂੰ ਅੱਜ
ਹਾਏ ਹਾਏ, ਨੀ ਰੇਟ ਤਾਂ ਦੂਰੋਂ ਦੂਰੋਂ ਵੇਖ ਕੇ ਲਾਈ ਜਾਨੀ ਹਾਂ।
ਆ, ਲਾਈ ਜਾਨੀ।
ਨੀ ਮੱਝ ਤੇ ਮੈਂ ਅੱਜ ਹੀ ਵੇਖੀ ਸੋਖਣਾ। ਇਹ ਤੇ ਲਿੱਸੀ ਬੜੀ, ਮੈਂ ਤੇ ਆਨੀ ਤਿੰਨ ਚਾਰ ਲੱਖ ਦੀ ਹੋਣੀ ਜਿਹੜੀ ਆ ਉਹ ਭਗਤ ਕਰਦੀ ਰਹਿੰਦੀ ਰਾਤ ਦਿਨ ਉਹਦੀ।
ਭੈਣਾ ਬਥੇਰੀ ਸੀ, ਬਥੇਰੀ ਸੀਗੀ। ਇਹਦਾ ਤੇ ਕਿਤੇ ਮੇਰੇ ਨਜ਼ਰ ਲੱਗ ਗਈ ਕਿਤੇ, ਕੱਲ ਦਾ ਪੱਠਾ ਦੱਥਾ ਨਹੀਂ ਖਾਣ ਦਾ, ਪੱਠਾ ਦੱਥਾ ਨਹੀਂ ਖਾਂਦੀ, ਉਹਦੇ ਤੇ ਹੜ ਬੰਦਰ ਵੜ ਗਏ।
ਹਾਏ ਹਾਏ।
ਨਹੀਂ, ਇਹ ਤੇ ਪੰਜ ਲੱਖ ਦੀ ਮੇਰੀ ਮੱਝ ਸੀਗੀ ਜਿਹੜੀ ਹੁਣ ਤਾਂ ਤੇਰੀ ਲੱਖ ਦੀ ਰਹਿ ਗਈ ਆ।
ਅੱਛਾ, ਨੀ ਭੈਣੇ, ਕੁਛ ਨਹੀਂ ਹੋਇਆ, ਨੀ ਬੁਖਾਰ ਚ
ਚੱਲ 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 ਪਰੇ ਕਰਾਂ ਮੈਂ ਭੈੜੇ ਜੇ ਹੱਥ ਨਾ ਉਹਨੂੰ ਲਾ, ਚੱਲ ਜਾ ਪਰੇ।
ਨੀ ਬੁਖਾਰ ਚੜਿਆ ਹੋਣਾ ਹੋਰ ਇਹਨੂੰ ਦੱਸ ਕੀ ਹੋ ਗਿਆ, ਏਡੀ ਛੇਤੀ ਘਰ ਦਾ ਚੰਗੀ ਭਲੀ ਸੀ।
ਪਹਿਲਾਂ ਮੈਨੂੰ ਤੂੰ ਦੱਸ, ਤੈਨੂੰ ਕੋਈ ਸੱਦਣ ਗਿਆ? ਤੂੰ ਵੀ ਹੁਣ ਇਹਦੇ ਆ ਕੇ ਸਰਾਣੇ ਖਲੋ ਗਈ। ਜਾ ਆਪਦਾ ਕੰਮ ਕਰ ਜਾ ਕੇ ਆਪਣਾ।
ਨੀ ਮੈਂ ਤੇ ਹਾਏ ਹਾਏ, ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਂ ਇੱਧਰ ਸਬਜ਼ੀ ਤੋੜਦੀ ਸੀ ਆਪਣੀ ਤੇ ਮੈਂ ਆਖਿਆ ਤੇ ਘਰੇ ਕੋਈ ਆਇਆ ਗਿਆ ਵਾ ਹਵੇਲੀ 'ਚ, ਜਾਵਾਂ ਵੇਖਾਂ, ਮੈਂ ਵੀ ਚਾਰ ਗੱਲਾਂ ਮਾਰਾਂ। ਮੈਨੂੰ ਕੀ ਪਤਾ ਸੀ ਭੈਣੇ ਤੂੰ ਮੱਝਾਂ ਨਾਲ ਗੱਲਾਂ ਮਾਰੀ ਜਾਨੀ ਹੈ। ਕੀ ਆਖੂਗਾ?
ਮੇਰੀ ਮੱਝ, ਮੈਂ ਗੱਲਾਂ ਮਾਰਾਂ ਜੋ ਮਰਜ਼ੀ ਕਰਾਂ, ਜਾਂ ਤੂੰ ਘਰ ਚੱਲ ਜਾ ਆਪਣੇ, ਚੱਲ ਜਾ, ਜਾਂ ਚੱਲ ਜਾ।
ਨੀ ਆ ਕਿਸੇ ਨੇ ਤਾਂ ਕੀ ਆਖਣਾ, ਨੀ ਆਂਢੀ ਗੁਆਂਢੀ ਆਖਣਗੇ ਘਰੇ ਅੱਧੀ ਪਾਗਲ ਹੋ ਗਈ ਕਰਮੋ।
ਖਲੋਏ ਪਾਣੀ ਮੈਂ ਤੈਨੂੰ ਢਾਉਣੀ ਘੜੀ ਕੁ ਤੱਕ।
ਲੈ ਭੈਣੇ, ਮੇਰੀ ਤਾਂ ਸੁਣ ਲੈ ਗੱਲ।
ਸੁਣੀਆਂ ਮੈਂ ਨੀ ਕਿਸੇ ਦੀ ਵੀ ਸੁਣਨੀ, ਮੈਨੂੰ ਤਾਂ ਕੁਝ ਨਹੀਂ ਚੰਗਾ ਲੱਗਦਾ ਜਿੰਨਾ ਚਿਰ ਇਹ ਖਾ ਪੀ ਨਹੀਂ ਲੈਂਦੀ।
ਆਹ ਮੱਝ ਅੱਛਾ ਪੇਕਿਆਂ ਨੇ ਦਿੱਤੀ, ਮੱਝ ਦੇ ਤੇ ਪੱਲੇ ਹੀ ਕੱਖ ਨੀ।
ਆ ਇੱਧਰ ਆ ਜਾ, ਇੱਧਰ ਐਡੇ ਨਾ ਡੇਲੇ ਟੱਟ ਟੱਟ ਕੇ ਉਹਦੇ ਵੱਲ ਵੇਖ।
ਨੀ ਭੈਣੇ, ਮੈਂ ਕੀ ਵੇਖਣਾ, ਮੈਂ ਕਿਹੜਾ ਦੁੱਧ ਚੋਣਾ ਆਪਦਾ, ਦੱਸ।
ਤੇਰਾ ਕੀ ਪਤਾ ਜਦੋਂ ਚੁੰਤਰਾ ਇੱਥੇ ਨਾਲ ਤੇ ਸਬਜ਼ੀ ਲਾ ਕੇ ਬੈਠੀ ਐ, ਅੰਤਰਾ ਵੀ ਵੇਲ ਜਿਹਾ ਢਾਹ ਦਿੱਤਾ, ਨਾ ਕਿਤੇ ਕੰਧ ਨਾ ਕੌਲਾ ਕੀਤਾ, ਰਾਤ ਨੂੰ ਆ ਕੇ ਚੋਰੀ ਜਾਇਆ ਕਰੇ।
ਨੀ ਭੈਣੇ, ਮੈਂ ਤੈਨੂੰ ਦੱਸਣਾ।
ਤੇ ਦੱਸ ਤੇਰੀਆਂ ਵੀ ਅੱਖਾਂ 'ਚ ਮੱਝ ਬੜੀ ਰੜਕਦੀ ਤੇ ਇੱਕ ਜਿਹੜੀ ਸਾਡੇ ਘਰੇ ਬਲੱਛਣੀ ਉਹਦੇ 'ਚ ਬੜੀ ਰੜਕਦੀ।
ਨੀ ਮੇਰੀ ਗੱਲ ਤਾਂ ਸੁਣ ਲਿਆ ਕਰ, ਕਿਤੇ ਕਾਲੀਆਂ ਚੀਜ਼ਾਂ ਨੂੰ ਵੀ ਕਦੀ ਨਜ਼ਰ ਲੱਗੀ ਹੈ? ਕਾਲੀ ਮੱਝ ਨੂੰ ਕਦੀ ਨਜ਼ਰ ਨਹੀਂ ਲੱਗਦੀ ਭੈਣੇ, ਤੈਨੂੰ ਵਹਿਮ ਹੋ ਗਿਆ।
ਨਹੀਂ, ਤੈਨੂੰ ਕਿਹੜੇ ਸਿਆਣੇ ਨੇ ਆਖਿਆ ਵੀ ਕਾਲੀ ਮੱਝ ਨੂੰ ਨਜ਼ਰ ਨਹੀਂ? ਮੱਝ ਨੂੰ ਨਜ਼ਰ ਤੇ ਪਹਿਲਾਂ ਲੱਗਦੀ ਹੈ ਜੇ ਕਿਸੇ ਅੱਖ 'ਚ ਲੰਘ ਜਾਵੇ। ਚੰਗੀ ਸੋਹਣੀ ਮੱਝ ਵੇਖ ਕੇ ਮੱਝਾਂ ਪਿੱਛੇ ਤਾਂ ਲੋਕੀ ਵਾ- ਭੌਂਕਦੇ ਫਿਰਦੇ ਹੈ। ਲੱਖ ਦੋ ਲੱਖ ਤੋਂ ਘੱਟ ਮੱਝ ਨਹੀਂ ਆਉਂਦੀ, ਕੋਈ ਥੜੇ ਨਹੀਂ ਚੜਨ ਦਿੰਦਾ। ਵੱਡੀਏ ਬਹੁਤੀਏ ਸਿਆਣੀਏ, ਆਪ ਪੀਨੀ ਨਾ ਗਾਵਾਂ ਦਾ ਦੁੱਧ, ਮੱਝ ਦੀ ਦੁੱਧ ਮੱਝ ਨੂੰ ਤਰਸਦੀ ਰਹਿਨੀ ਕਿਤੇ ਉਧਰੋਂ ਵੀ ਮੱਝ ਮਿਲ ਜੇ, ਉਧਰੋਂ ਵੀ ਮਿਲ ਜੇ।
ਚੱਲ ਮੇਰੀ ਗੱਲ, ਹਾਏ ਹਾਏ, ਨੀ ਭੈਣੇ, ਮੈਂ ਕਿਹੜਾ ਦੁੱਧ ਲੈਣ ਆਈ ਇਹਦਾ, ਮੈਂ ਤਾਂ ਸਿਰਫ ਆਈ ਸੀ ਤੈਨੂੰ ਗੱਲਾਂ ਬਾਤਾਂ ਕਰਦੀ ਨੂੰ ਵੇਖ ਕੇ। ਨੀ ਤੂੰ ਏਦਾਂ ਗੱਲਾਂ ਬਾਤਾਂ ਕਰੇਂਗੀ ਡੰਗਰਾਂ ਨਾਲ ਤਾਂ ਤੈਨੂੰ ਲੋਕਾਂ ਨੇ ਅੱਧੀ ਪਾਗਲ ਕਹਿਣਾ ਵੀ ਕਰਮੋ ਖਰੇ ਪਾਗਲ ਹੋ ਗਈ, ਮੱਝਾਂ ਡੰਗਰਾਂ ਨਾਲ ਗੱਲਾਂ ਮਾਰੀ ਜਾਂਦੀ।
ਕੋਈ ਨਹੀਂ, ਮੈਂ ਆਪਣੀ ਮੱਝ ਪਿੱਛੇ ਪਾਗਲ ਖਵਾਉਣ ਨੂੰ ਵੀ ਤਾਂ ਤਿਆਰ ਆ।
ਹਾਏ ਨਹੀਂ ਮੈਂ ਤਾਂ
ਅੱਧੀ ਕਿਉਂ, ਮੈਨੂੰ ਸਾਰੀ ਪਾਗਲ ਕਿਹਾ ਕਰੋ। ਤੂੰ ਕਹਿ ਹੀ ਦਿੱਤਾ ਮੇਰੇ ਮੂੰਹ ਤੇ, ਹੁਣ ਕਸਰ ਕੀ ਰਹਿ ਗਈ?
ਨਹੀਂ ਮੈਂ ਤਾਂ ਸਮਝਾਉਣ ਡਈ ਸੀ ਭੈਣੇ ਤੈਨੂੰ।
ਨਹੀਂ, ਮੈਨੂੰ ਨਾ ਸਮਝਾਇਆ ਕਰ, ਚੱਲ ਜਾ। ਇੱਕ ਅੱਗੇ ਸਮਝਾਉਣ ਆਈ ਸੀ, ਉਹ ਤਾਂ ਨਿਕਲੀ ਨੀ, ਮਹਾ ਕਿਤੇ ਉਹ ਗਲੋਂ ਲਾਈ, ਹੁਣ ਤੂੰ ਸਮਝਾਉਣ ਆ ਗਈ ਮੈਨੂੰ ਵਾਧੂ ਦਾ।
ਲੈ ਨਹੀਂ ਕੋਈ ਨਹੀਂ, ਡਾਕਟਰ ਨੂੰ ਸੱਦਦੀ ਆ। ਲੈ ਹੈਗਾ ਮੇਰੇ ਘਰ ਵਾਲੇ ਕੋਲ ਨੰਬਰ, ਲੈ ਮੈਂ ਬੁਲਾ ਦਿੰਨੀ ਡਾਕਟਰ ਨੂੰ। ਹੋਰ ਦੱਸ ਕੀ ਕਰਾਂ? ਉਹ ਕੁਛ ਨਹੀਂ ਹੋਇਆ ਡੰਗਰ ਨੂੰ।
ਜਾਂ ਫਿਰ ਡਾਕਟਰ ਨੂੰ ਸੱਦ ਸੱਦ ਦੇਂਗੀ?
ਹਾਂ ਸੱਦ ਦੂੰਗੀ, ਇਹ ਕਿਹੜੀ ਗੱਲ ਕੀਤੀ।
ਤੇ ਆ ਵੇ ਸਾਡੇ ਵਾਲੀ ਕੱਲ ਦੀ ਕਹੀ ਜਾਂਦੀ ਮੈਂ ਡਾਕਟਰ ਸਾਦੀ, ਡਾਕਟਰ ਸਾਦੀ। ਅਰੇ ਕੱਲ ਗਈ ਉਹ ਕਿਤੇ, ਆਂਦੀ ਮੈਂ ਦਵਾਈ ਲੈਣ ਜਾਣਾ, ਕਿਸੇ ਸਿਆਣੇ ਕੋਲ ਗਈ ਤੇ ਕੱਲ ਦੀ ਮੇਰੀ ਮੱਝ ਬਿਮਾਰ ਪਈ।
ਨਹੀਂ ਇੰਜ ਕਰ ਹਾਂ ਤੂੰ। ਨੀ ਭੈਣੇ ਤੂੰ ਇੰਨਾ ਇਹਨਾਂ ਇਹਦੇ ਚੱਕਰਾਂ 'ਚ ਨਾ ਪਿਆ ਕਰ, ਕਰਨ ਕੁਰਨ ਦੇ ਚੱਕਰਾਂ 'ਚ ਨਾ ਪਿਆ ਕਰ, ਇਹ ਕੰਮ ਹੁਣ ਨਹੀਂ ਚੱਲਦੇ, ਉਹ ਪਹਿਲਾਂ ਕਰਦੀ ਹੁੰਦੀ ਸੀ ਦੁਨੀਆ।
ਕਿਉਂ ਨੀ ਚੱਲਦੇ ਐਵੇਂ? ਪਹਿਲਾਂ ਕਿਉਂ ਨੀ, ਹੁਣ ਵੀ ਬਥੇਰੇ ਕਰਦੀ ਕਰਨ ਤੇ ਜਦੋਂ ਦੁਨੀਆ ਆ ਜਾ ਬਥੇਰੇ ਕਰਦੀ।
ਹਾਏ ਹਾਏ, ਨਹੀਂ ਹੁਣ ਤਾਂ ਪੜ੍ਹੀ ਲਿਖੀ ਦੁਨੀਆ ਵਾ, ਹੁਣ ਨਹੀਂ ਏਦਾਂ ਦੇ ਕੰਮ ਆ।
ਹਾਂ, ਇਹ ਬਹੁਤ ਬੜੀ ਇਹਨੇ ਐਵੇਂ ਕੀਤੀ ਜਿਹੜੀ ਕੱਲ ਦਵਾਈ ਲੈਣ ਗਈ।
ਨੀ ਇੰਨੀ ਤਾਂ ਨਹੀਂ ਕੀਤੀ ਦੁਨੀਆ ਨੇ ਤੇ ਕੀਤੀ ਆ ਨਾ, ਜਿਹਨੂੰ ਪੁੱਛੂਗੀ ਉਹਨੇ ਆਖਣਾ ਨਾ ਭੈਣੇ ਅਸੀਂ ਤਾਂ ਕਿਸੇ ਬਾਬੇ ਨੂੰ ਨਹੀਂ ਜਾਣਦੇ।
ਉਹ ਕੋਈ ਨੀ ਉਹਨੇ ਆਹੋ ਜਾਣਦੇ ਨੀਗੇ।
ਤੂੰ ਇੰਜ ਕਰ ਹਾਂ, ਕੋਈ ਕਾਲਾ ਛਿੱਤਰ ਨਹੀਂ ਹੈਗਾ ਚਮੜੇ ਦਾ, ਉਹਨੂੰ ਅੱਧਾ ਕਰਕੇ ਉਹਦੇ ਗਲ 'ਚ ਪਾ ਦੇ ਮੱਝ ਤੇ, ਕਿਤੇ ਨਜ਼ਰ ਨਹੀਂ ਲੱਗਦੀ ਤੇਰੀ ਮੱਝ ਨੂੰ, ਇੱਥੇ ਤੂੰ ਤੇ ਇੱਥੇ ਮੈਂ।
ਮੈਂ ਨਾ ਉਹ ਤਾਂ ਮੈਂ ਤੇਰੇ ਕੋਲ ਲੱਗੀ ਗੱਲ ਕਰਨ, ਉਹਨੂੰ ਉਹਨੂੰ ਨਾ ਦੱਸੀ ਸਾਡੇ ਵਾਲੀ ਨੂੰ।
ਹਾਂ
ਮੈਂ ਉਹਦੇ ਪੈਰਾਂ ਦੀ ਮਿੱਟੀ ਚੁੱਕ ਕੇ ਤੇ ਉਹ ਵਾਰੀ, ਆਂਦੀ ਨਜ਼ਰ ਜਿਹਦੀ ਲੱਗੀ ਹੋਵੇ ਹਟ ਜਾਂਦੀ। ਇਹ ਸੱਚੀ ਹੈ ਨਾ ਗੱਲ ਉਹਦਾ?
ਵੇਲਾ ਕਰਤੀ ਫਿਰ ਉਹ ਗੱਲ ਸ਼ਦਾਈਆਂ ਵਾਲੀ, ਅਨਪੜ੍ਹਾਂ ਵਾਲੀ। ਮੈਂ ਤੇ ਆਖਣੀ ਆ ਵੀ ਤੂੰ ਤਾਂ ਘਰੇ ਪੜ੍ਹੀ ਲਿਖੀ ਹੋਏਂਗੀ, ਤੂੰ ਤਾਂ ਏਦਾਂ ਬਾਬੇ ਬੂਬੇ ਨੂੰ ਨਹੀਂ ਮੰਨਦੀ ਹੋਣੀ, ਤੂੰ ਤਾਂ ਮੈਨੂੰ ਲੱਗਦਾ ਸਾਰੇ ਸਾਰਿਆਂ ਨਾਲੋਂ ਵੱਧ ਹੈ ਸਗੋਂ।
ਲੈ ਇਹਦੇ ਚ ਮੈਂ ਕੀ ਮਾੜਾ ਕਰਤਾ?
ਨੀ ਪੈਰਾਂ ਦੀ ਮਿੱਟੀ ਤਾਂ ਚੁੱਕੀ ਦੀ ਤਾਂ ਭੈਣੇ, ਪੈਰਾਂ ਦੀ ਮਿੱਟੀ ਤਾਂ ਤੂੰ ਤਾਂ ਚੁੱਕੇ ਨਾ ਤੂੰ ਕਿਸੇ ਡਾਕਟਰ ਨੂੰ ਵਿਖਾਈ ਮੱਝ ਆਪਣੀ, ਨਾ ਕਿਸੇ ਕਿਸੇ ਸਿਆਣੇ ਨੂੰ। ਤੈਨੂੰ ਪਤਾ ਵਾ ਨਾ ਸਿਆਣਾ ਬੰਦਾ ਹੋਵੇ ਨਾ ਉਹ ਵੀ ਦੱਸ ਦਿੰਦਾ ਮੱਝ ਨੂੰ ਕੀ ਹੋਇਆ।
ਆਂਦੇ ਆ ਜੇ ਬੱਚੇ ਨੂੰ ਕੁਛ ਹੋਵੇ ਤੇ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਹੁੰਦਾ ਨਾ।
ਹਾਂ
ਜੇ ਮੱਝ ਨੂੰ ਵੀ ਮੈਂ ਸਾਂਭਦੀ ਆ, ਜੇ ਮੇਰੀ ਮੱਝ ਨੂੰ ਕੁਛ ਤੇ ਸਭ ਤੋਂ ਪਹਿਲਾਂ ਮੈਨੂੰ ਪਤਾ ਵੀ ਉਹਨੂੰ ਨਜ਼ਰ ਲੱਗੀ, ਉਹਨੂੰ ਕੱਖ ਨਹੀਂ ਹੋਇਆ। ਕਿਉਂਕਿ ਇੱਧਰ ਮੇਰੀ ਸੁਣ ਗੱਲ, ਜਿੱਦਣ ਮੇਰੀ ਮੱਝ ਆਈ ਸੀ, ਵੇ ਉੱਚੀ ਲੰਮੀ ਸੋਹਣੀ ਜਵਾਨ ਮੇਰੀ ਮੱਝ ਸੀ, ਜਿਹੜਾ ਵੇਖੀ ਹਾਏ ਤੇਰੀ ਮੱਝ ਕਿੱਡੀ ਸੋਹਣੀ, ਤੇਰੇ ਪੇਕਿਆਂ ਨੇ ਮੱਝ ਕਿੱਡੀ ਸੋਹਣੀ ਦਿੱਤੀ ਹੈ, ਤੇ ਨਜ਼ਰ ਹੀ ਲੱਗੀ ਆ।
ਪਹਿਲਾਂ ਡਾਕਟਰ
ਸੂਣ ਦੀ ਕਿਹੜੀ ਗੱਲ, ਭਾਵੇਂ ਪੰਦਰਾਂ ਸਾਲਾਂ ਨੂੰ ਸੂ ਪਵੇ, ਸੂਣ ਨੂੰ ਕੀ ਕਹਿਣਾ ਤੂੰ ਹੈ?
ਹਾਂ ਇਹ ਕੁੜੀ
ਮੱਝ ਵੇਖ ਕੇ ਤਾਂ ਲੋਕੀ ਮਰੀ ਜਾਂਦੇ, ਤੂੰ ਨੀ ਮਰ ਗਈ ਹਾਂ ਤਿੰਨ ਲੱਖ ਦੇਣ ਦਈ ਹਾਂ
ਨਹੀਂ ਮੈਂ ਤੇ ਆਖਿਆ ਘਰੇ ਦੁੱਧ ਦੱਧ ਦਿੰਦੀ ਹੋਣੀ, ਮੈਨੂੰ ਥੋੜੀ ਪਤਾ ਦਸ ਸਾਲ ਹੋ ਗਏ ਮੱਝ ਹੀ ਨਹੀਂ ਸੂਈ। ਲੈ ਏਦਾਂ ਦੀ ਮੱਝ ਨੂੰ ਪੱਠੇ ਪਾ ਕੇ ਦੱਸ ਤੂੰ ਕੀ ਕਰਨਾ, ਤੇ ਵੇਚ ਵੱਟ ਦੇ ਪਰੇ।
ਤੋ ਸੂਈ ਕੀ। ਮੇਰੀ ਸੁਣ ਗੱਲ, ਜੇ ਮੈਂ ਪੱਠੇ ਪਾਉਣੇ ਤਾਂ ਇਹਨੇ ਆਖਣਾ ਤੂੰ ਪੱਠੇ ਨਾ ਪਾ, ਜੇ ਮੈਂ ਪਾਣੀ ਢਾਉਣਾ ਇਹਨੇ ਆਖਣਾ ਤੂੰ ਪਾਣੀ ਨਾ ਢਾ, ਤੇ ਫਿਰ ਤੂੰ ਤੂੰ ਆਪ ਹੀ ਸਿਆਣੀ, ਨਜ਼ਰ ਹੀ ਲੱਗੀ ਇਹਨੂੰ, ਹੋਰ ਕੀ ਹੋਇਆ ਵਾ?
ਚੱਲ ਕਰ ਲਾ ਜਿਹੜੇ ਪਖੰਡ ਤੂੰ ਕਰਨੇ, ਤੂੰ ਵੀ ਆਪਣਾ ਚਾਅ ਲਾ ਲਾ।
ਤੂੰ ਜਾਣੀ ਪਖੰਡ ਪੂਣ ਨਾ ਮੈਨੂੰ ਦੱਸੀ, ਚੱਲ ਜਾ, ਮੈਂ ਤਾਂ ਅੱਗੇ ਬੜੀ ਤਪੀ ਪਈ ਓ।
ਮੈਂ ਤੇ ਆਖਣ ਡਈ ਆ ਲਾਲਾ ਚਾਅ ਜਿਹੜੇ ਕਰਨੇ, ਪੈਰਾਂ ਦੀ ਮਿੱਟੀ ਮੁੱਟੀ ਚੁੱਕ ਕੇ ਜੋ ਵੀ ਕਰਨਾ ਕਰ ਲਾ, ਮੈਂ ਕਦੋਂ ਡੱਕਦੀ ਤੈਨੂੰ।
ਉਹ ਮੈਂ ਵਾਰਤੀ ਆ, ਵਾਰਤੀ ਮੈਂ ਚੁੱਕ ਕੇ।
ਵਰਤੀ ਹੈ ਚੱਲ ਫਿਰ ਪਾਣੀ ਢਾ ਕੇ ਵੇਖ, ਸ਼ਾਇਦ ਪਾਣੀ ਪੀ ਲਵੇ।
ਹਾਂ, ਮੈਨੂੰ ਘੜੀ ਕੁ ਤੱਕ ਪਤਾ ਲੱਗ ਜੂ। ਨਹੀਂ, ਮੈਂ ਹਜੇ ਵੇ ਹਜੇ ਨਾ ਆਵੇ ਉਧਰ ਵੇ, ਉਧਰ ਉਧਰ ਆਵੇ, ਖੁਰਲੀ ਚ ਮੂੰਹ ਮਾਰ ਆ ਹੁੰਦਾ ਜਾਂਦਾ ਹੀ ਅਸਰ।
ਠੀਕ ਨੀ? ਹਾਂ ਨੀ ਭੈਣੇ ਸੱਚੀ ਮਾਰਨ ਲੱਗ ਗਈ ਖੁਰਲੀ ਚ ਮੂੰਹ। ਹੋ ਨੀ ਤੇਰਾ
ਵੇਖੇ, ਮੈਂ ਤੈਨੂੰ ਕਿਹਾ ਸੀ ਨਾ ਨਜ਼ਰ ਲੱਗੀ ਇਹਨੂੰ, ਹੋਰ ਕੁਛ ਵੀ ਨਹੀਂ।
ਹੋ ਤੇ ਫਿਰ ਪਾਣੀ ਵੀ ਢਾ ਕੇ ਵੇਖ ਲਾ।
ਖਲੋ ਜਾ, ਲਿਆ ਮੈਂ ਪਾਣੀ ਵੀ ਢਾ ਕੇ ਵੇਖਾਂ ਇਹਨੂੰ। ਪਹਿਲਾਂ ਮੈਂ ਇੰਨਾ ਕੁ ਢਾਹ ਕੇ ਵੇਖਾਂ ਪੈਂਦੀ ਕਿ ਨਹੀਂ ਪੈਂਦੀ।
ਚੱਲ ਵੇਖ ਨੀ ਭੈਣੇ, ਕਿਤੇ ਤੇਰਾ ਜਾਦੂ ਕੰਮ ਕਰ ਜਾਵੇ, ਕਿਤੇ ਮੈਨੂੰ ਵੀ ਲੋੜ ਪੈ ਜਾਂਦੀ ਇਹੋ ਜਿਹੇ ਪਖੰਡ ਕਰਨ ਦੀ।
ਲੈ ਲੈਣੀ ਪਾਣੀ ਪੀਣਾ? ਮੈਂ ਪੀ ਲਾ।
ਹਾਂ ਆਵੇ ਹਾਂ, ਚਾ ਜਿਹੋ ਜੀ ਮਾਲਕਣ ਉਹੋ ਜੀ ਇਹ ਗਾਂ ਤੇਰੀ ਠੰਡ ਜੀ। ਆ ਲੈ ਪਾਣੀ ਪੀ ਲੈ, ਪੀ ਲੈ, ਪੀ ਲੈ, ਪੀ ਲੈ ਕੀ ਪਾਣੀ ਭਲਾ। ਹਾਂ, ਸ਼ੁਕਰ ਏ ਰੱਬਾ, ਸ਼ੁਕਰ ਮੇਰੀ ਮੱਝ ਨੇ ਪਾਣੀ ਪੀਤਾ ਹੀ। ਲੈ ਰੰਗ ਹੀ ਲੱਗ ਗਿਆ ਹੀ ਹੈ। ਇਧਰ ਵੇਖ ਲੈ ਨੀ, ਵੇਖ ਲੈ, ਇਧਰ ਵੇਖ, ਇਧਰ ਵੇਖ ਲੈ, ਵੇਖ ਲੈ, ਇਹ ਉਹਦੀ ਕਲਸ਼ਣੀ ਦੀ ਲੱਗੀ ਨਜ਼ਰ, ਵੇਖਿਆ ਮਿੱਟੀ ਮਾਰੀ ਤੇ ਪੀ ਲਿਆ ਪਾਣੀ।
ਆਹੋ ਵੇਖਣ ਦਈ ਮੈਂ, ਵੇਖਣ ਦਈ ਮੈਂ ਤੇ। ਅੱਛਾ।
ਸ਼ੁਕਰ ਏ ਮਾਲਕਾ, ਸ਼ੁਕਰ ਏ। ਲੈ ਮੈਂ ਵੀ ਹੁਣ ਅੱਜ ਰੱਜ ਕੇ ਰੋਟੀ ਖਾਊਂ ਤੇ ਚਾਹ ਪੀਊਂ। ਲੈ ਆ ਵੇਖ ਲਾ, ਪੀ ਲਿਆ ਕਿ ਨਹੀਂ ਪੀ ਲਿਆ?
ਚੱਲ ਫਿਰ ਤੂੰ ਇੰਜ ਕਰ, ਬਾਲਟੀ ਫੜ ਕੇ ਉਹਦੇ ਨਾਲ ਢਾ ਇਹਨਾਂ ਕੀ ਬਾਨਾਂ ਨੂੰ ਗਰਮੀ ਨਾਲ।
ਆਹੋ ਲਿਆ ਲਿਆ ਲਿਆ, ਮੈਂ ਉਹਦੇ ਨਾਲ ਢਾਵਾਂ। ਸ਼ੁਕਰ ਏ ਮਾਲਕਾ, ਮੇਰੀ ਮੱਝ ਠੀਕ ਹੋ ਗਈ, ਸ਼ੁਕਰ ਹੈਂ।
ਚੱਲ ਫਿਰ ਮੈਂ ਜਾਨੀ ਆਂ, ਵਧਾਈ ਹੋਵੇ ਤੈਨੂੰ ਫਿਰ। ਹੈਂ,
ਚੰਗਾ ਚੰਗਾ ਭੈਣ, ਤੂੰ ਵੀ ਬਾਤ ਬਹੁਤਾ ਬਹੁਤਾ ਰੱਬ ਤੈਨੂੰ ਵੀ ਦਵੇ। ਮੈਂ ਪਾਣੀ ਢਾਵਾਂ ਇਹਨੂੰ।
ਚੰਗਾ ਫਿਰ। ਹੈਂ, ਕੋਈ ਡੱਬਾ ਡੁੱਬਾ ਹੈਗਾ ਈ ਤੇ ਮੰਗਾ ਛੱਡੀ, ਸ਼ਾਮਾਂ ਤੱਕ ਮੈਂ ਆਉਂਗੀ।
ਤੇਰੇ ਲਈ ਮੈਂ ਮਲਾ ਮੰਗਾਵਾਂ ਨਾ ਗੁਲਾਬ ਜਾਮਣ। ਚੱਲ ਜਾ ਇੱਥੋਂ ਹੁਣ। ਮੱਝ ਮੇਰੀ ਠੀਕ ਹੋਈ ਏ ਤੇ ਤੈਨੂੰ ਡੱਬੇ ਜੀ ਡੱਬੇ ਭਾਲਦੀ ਏ। ਇਹਨੂੰ ਮੈਂ ਖਵਾਵਾਂ ਰਸਗੁੱਲੇ। ਲੈ, ਮੇਰੀ ਤੇ ਮੱਝ ਠੀਕ ਹੋ ਗਈ, ਮੇਰਾ ਤੇ ਪੈਰ ਨੀ ਭੁੰਜੇ ਲੱਗਣ ਤੇ ਆ। ਹੈਂ, ਹੋਰ ਕੀ ਚਾਹੀਦਾ ਮੈਨੂੰ? ਲੈ ਪੀ ਲਾ ਪਾਣੀ, ਤੈਨੂੰ ਨੀ ਮੈਂ ਦਿੰਦੀ, ਭਾਵੇਂ ਲੱਖ ਸਿਰ ਮਾਰ। ਪੀ ਲਾ, ਪੀ ਲਾ। ਸ਼ੁਕਰ ਏ ਮਾਲਕਾ, ਸ਼ੁਕਰ ਏ, ਮੇਰੀ ਮੱਝ ਸਹੀ ਹੋ ਗਈ। ਹੈਂ, ਮੈਨੂੰ ਤਾਂ ਸਾਰਾ ਕੁਛ ਹੀ ਵਿੱਚ ਹੀ ਆ ਗਿਆ। ਹਾਂ ਪਾ ਪੀ ਲੈ। ਚਲ ਕੋਈ ਨੀ, ਥੋੜਾ ਥੋੜਾ ਕਰਕੇ ਪੀ ਲਾ। ਹਜੇ ਨਜ਼ਰ ਲੱਗੀ, ਮੈਂ ਕੱਲ ਨੂੰ ਫੇਰ ਇਹਦੇ ਪੈਰਾਂ ਦੀ ਮਿੱਟੀ ਚੁੱਕ ਕੇ ਮਾਰੂੰਗੀ ਤੇਰੇ ਅੱਗੇ। ਕੋਈ ਨੀ, ਠੀਕ ਹੋ ਜਾਣਾ। ਸ਼ੁਕਰ ਹੈ ਮਾਲਕਾ, ਸ਼ੁਕਰ।
ਪਾਣੀ ਤਰੋਂ ਕਿ ਨੇਰ ਚੜਿਆ ਪਿਆ ਵਾ, ਪਾਣੀ ਤਾਂ ਪੀ ਜਾਂਦੀ ਸਾਰਾ ਦਿਨ ਪਾਣੀ। ਆਏ ਅਗਲੀ ਦਾ ਪਾਣੀ ਵੀ ਦੂਰ ਤੱਕ ਤਰਾਉਂ ਗਲੀ ਦਾ ਹੁਣ ਵੀ ਨਹੀਂ ਜਾਣ ਡਿਆ। ਮੈਨੂੰ ਕਿੰਨਾ ਘਾਹ ਹੁੰਦਾ, ਤੀਜੇ ਕੁ ਦਿਨ ਸੁੱਕਿਆ ਹੁੰਦਾ।
ਲੈ ਭੈਣੇ, ਤੂੰ ਪਾਣੀ ਤਰੋਂਕੀ ਜਾਨੀ ਹੈ?
ਆਹੋ, ਪਾਣੀ ਤਰੌਂਕੀ ਜਾਂਦੀ, ਇੱਕ ਤਾਂ ਨੇਰ ਨੇ ਜਾਨ ਖਾਧੀ ਸਵੇਰ ਨਾ।
ਆ ਸਾਡੇ ਘਰ ਵਾਲੀ ਮਾੜਾ ਜਿਹਾ ਤਰੋਂਕ ਦਿਆ ਕਰ।
ਤੂੰ ਵੇਲੀ ਸੈਰ ਸਪਾਟੇ ਨੂੰ ਰਹਿੰਦੀ, ਤੂੰ ਤਰੌਂਕ ਕਰ।
ਨੀ ਸੈਰ ਸਪਾਟੇ ਨੂੰ ਥੋੜੀ
ਮੈਂ ਤਾਂ ਅੱਗੇ ਵੀ ਨਹੀਂ ਕੀ ਕਰਦੀਆਂ ਰਹਿੰਦੀਆਂ ਜੀ ਸਾਰੀ ਦਿਹਾੜੀ ਤੇ ਪਾਣੀ ਤੋਂ ਬਾਲਟੀ ਨੇ ਪੁੱਛਣਾ ਨਹੀਂ ਤੇ ਡੋਲ ਦਿਆ ਕਰ।
ਨਹੀਂ, ਮੈਂ ਤਾਂ ਕੱਲੀ ਜਾਨੀ, ਤੁਸੀਂ ਦੋ ਜਾਣੇ ਹੋ, ਜੇ ਦੋ ਬਾਲਟੀਆਂ ਤਰੋਂਕ ਵੀ ਦੋਗੇ ਤੇ ਕੀ ਹੋਣ ਲੱਗਾ ਦੱਸ ਕੇ ਤੇ।
ਨਹੀਂ ਕੱਲੀ ਮਿਸ ਮੇਰਾ ਵੀ ਦੋ ਦਾ ਨਾਂ ਹੀ ਹੂੰ ਹੈ। ਉਹਦੀ ਤਾਂ ਸੁੱਖ ਨਾਲ ਜਦੋਂ ਦੀ ਰਾਣੋ ਆਈ ਆ, ਉਹਦੇ ਰਾਣੋ ਜੋਗੀ ਆ, ਮੈਂ ਤਾਂ ਕੱਲੀ ਕੱਲੀ ਰਹਿ ਗਈ।
ਹਾਂ ਹਾਏ, ਇਹ ਸੱਚ ਚੇਤਾ ਆ ਗਿਆ, ਨਹੀਂ ਉਹ ਤੇ ਰਾਣੋ ਦੇ ਸਰਾਣੇ ਮੈਨੂੰ ਲੱਗਦਾ ਬੈਠੀ ਰਹਿੰਦੀ, ਕਰਦੀ ਕੁਰਦੀ ਵੀ ਕੱਖ ਕਿ ਨਹੀਂ?
ਨਹੀਂ ਕਰਨਾ ਕੁਰਨਾ ਕੀ ਐ ਹੀ ਕਰਦੀ ਤੇ ਜਿੱਦਣ ਦੀ ਰਾਣੋ ਆ ਗਈ ਨਾ ਤੇ ਉਹ ਸੂਈ ਨਾ ਕੋਈ ਕੀਤਿਆਂ ਤੇ ਫਿਰ ਚੁਗਲੀ ਹੋ ਜਾਂਦੀ। ਚੁਗਲੀ ਤੇ ਮੈਂ ਕਰਨਾ ਨਹੀਂ ਚਾਹੁੰਦੀ ਵੀ ਚੱਲ ਮੰਨਦੇ ਆ ਦਿੱਤੀ ਅਗਲੇ ਜਿੱਦਾਂ ਦੀ ਉਹਨੇ, ਇਹ ਤੇ ਹੁੰਦਾ ਪਤਾ ਨਹੀਂ ਹੁੰਦਾ ਵੀ ਸੂਏ ਕਿ ਨਾ ਸੂਏ, ਗਾੜੀ ਆਪਦੇ ਕਰਮ।
ਆਹੋ, ਤੇ ਤੂੰ ਕੀ ਕਰਨੀ ਆ, ਮੈਂ ਤੇ ਅੱਖੀਂ ਵੇਖ ਲਿਆ। ਆਹੋ ਤੇ
ਚਲੋ ਉਹ ਵੀ ਨਹੀਂ ਆਖੀ, ਪਰ ਗਲਤੀ ਇਹਦੀ ਹੈ ਜਿਆਦੀ। ਜਦੋਂ ਉਹਨੂੰ ਆਪਾਂ ਹਰਿਆ ਪਾਈ ਜਾ ਉੱਤੇ ਖਾਦਾ ਪੀਤਾ ਚਰਬੀ ਬਣਦੀ। ਡਾਕਟਰ ਆਪ ਆਂਦੇ ਵੀ ਜਦੋਂ ਨਹੀਂ ਅਜੇ ਡੰਗਰ ਸੋਇਆ, ਸੋਏ ਨੂੰ ਪਾਓ, ਮੈਨੂੰ ਦੁੱਧ ਦੇਣਾ ਵਾ, ਇਦਾਂ ਉਹਦੇ ਅੰਦਰ ਚਰਬੀ ਬਣੀ ਪਈ, ਸੂਣਾ ਨੇ ਸਵਾਹ ਹੈਂ।
ਅੱਛਾ।
ਤੇ ਹੁਣ ਰਹਿੰਦੀ ਖੁੰਦੀ ਕੱਲ ਦੀ ਗੱਲ ਸੁਣ ਲਾ ਮੇਰੀ, ਉਹ ਹੋ ਗਈ ਬਿਮਾਰ।
ਅੱਛਾ।
ਤੇ ਮੈਂ ਤਾਂ ਗਈ ਸਰਸਰੀ ਨਹੀਂ ਪੈਣਾ ਦਵਾਈ ਲੈਣ, ਮੇਰੀ ਮੰਮੀ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਵੀ ਤਰਨ ਤਾਰਨ ਦਵਾਈ ਲੈ ਆਉਣੀ ਆ। ਤੇ ਦਵਾਈ ਲੈਣ ਗਈ ਤੇ ਉਹ ਕਿਤੇ ਹੋ ਗਈ ਆਉਂਦੇ ਨੂੰ ਬਿਮਾਰ ਭੈਣੇ, ਇਹਨੇ ਤੇ ਇੱਕੋ ਹੀ ਰੱਟਾ ਪਾਈ, ਇਹ ਸਿਆਣੇ ਦੇ ਗਈ, ਇਹ ਸਿਆਣੇ ਦੇ ਗਈ, ਮੇਰੀ ਮੱਝ ਨੂੰ ਕੁਛ ਕਰਾ ਲਈ। ਤੈਨੂੰ ਪਤਾ ਮੈਂ ਬੇਜ਼ਬਾਨ ਨੂੰ ਕਰਕੇ ਕੀ ਲੈਣਾ ਹੈ?
ਨਹੀਂ ਭੈਣੇ, ਉਹ ਤਾਂ ਪਤਾ ਨਹੀਂ, ਮੈਂ ਤਾਂ ਸਬਜ਼ੀ ਲੈਣ ਗਈ ਸੀ, ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਅੱਜ ਕਲਯੁੱਗ ਜਾਣ ਕਿੱਥੇ ਦਿਆ ਵਾ।
ਮੈਂ ਤਾਂ ਤੋੜਦੀ ਸੀ ਸਬਜ਼ੀ, ਉਹ ਤੇ ਕੰਧ ਨਾਲ ਤੇ ਕੰਧ ਆ, ਤੈਨੂੰ ਪਤਾ ਸਾਡੀ ਸਬਜ਼ੀ ਦੀ।
ਹੂੰ। ਆਹੋ।
ਤੇ ਮੈਂ ਤੇ ਆਖਿਆ ਕਿ ਤੁਸੀਂ ਦੋਵੇਂ ਦਰਾਣੀ ਜਠਾਣੀ ਦਈਆਂ ਜੇ ਜੰਗ ਜੁੰਗ ਮਾਰਨਾ, ਮੈਂ ਕਿਹਾ ਵੇਖ ਆਵਾਂ।
ਹਾਂ।
ਤੇ ਉਹ ਤਾਂ ਵੇਖਿਆ ਤੇ ਕੱਲੀ ਭੈਣਾ ਡੰਗਰਾਂ ਨਾਲ ਗੱਲਾਂ ਕਰਨ ਡਈ ਕਿ ਐ ਪਤਾ ਨਹੀਂ ਕੀ ਕਰਨ ਡਈ। ਮੈਂ ਤਾਂ ਵੇਖ ਕੇ ਹੈਰਾਨ ਹੋ ਗਈ। ਮੈਂ ਤੇ ਆਖਿਆ ਨਾ ਭੈਣਾ, ਇਹਨਾਂ ਦਾ ਵਰਤਣਾ ਛੱਡੋ, ਇਹ ਤਾਂ ਜਾਦੂ ਟੂਣਿਆਂ ਦੇ ਪਿੱਛੇ ਪਈ ਹੋਈ ਆ। ਮੈਂ ਤਾਂ ਨਾ ਕੋਈ ਚੀਜ਼ ਲੈਣੀ ਤੁਹਾਡੇ ਘਰੋਂ ਤੇ ਨਾ ਮੈਂ ਲੈਣੀ ਤੇ ਨਾ ਮੈਨੂੰ ਦਿਆ ਕਰੋ।
ਨੀ ਜਾਦੂ ਟੂਣੇ ਤੇ ਮੈਂ ਐਵੇਂ ਆਖਾਂ ਨਾ ਪ੍ਰੀਤ, ਮੈਂ ਐਵੇਂ ਨਾਲ ਵਾ ਜਦ ਬਸ ਸਿਆਣਿਆਂ ਸੱਪਿਆਂ ਤੇ ਉਹ ਵੀ ਨਹੀਂ ਜਾਂਦੀ। ਮੈਂ ਤੈਨੂੰ ਐਵੇਂ ਕਹਿ ਉਹ ਵਹਿਮਾਂ ਭਰਮਾਂ ਚ ਜਿਉਂ ਰਾਣੋ ਆ ਗਈ ਨਾ, ਜਿਉਂ ਉਹਨੇ ਮੱਝ ਲੈ ਆਂਦੀ ਸੁੱਖ ਨਾਲ ਹੈ, ਉਦੋਂ ਦਾ ਹੀ ਇਸੇ ਵਹਿਮਾਂ ਭਰਮਾਂ ਚ ਪੈ ਗਈ।
ਲੈ ਨਹੀਂ ਭੈਣਾ, ਮੈਂ ਤਾਂ ਅੱਖੀਂ ਵੇਖਿਆ ਵਾ। ਆਹੋ, ਤੂੰ ਤਾਂ ਹੈਗੀ ਉਹਦੀ ਦਰਾਣੀ, ਉਹਦੀ ਗੱਲ ਕਰੇਂਗੀ, ਮੇਰੀ ਥੋੜੀ ਕਰਨੀ।
ਮੈਂ ਸਿਆਣਾ ਲੱਭਣਾ ਨਹੀਂ, ਮੈਂ ਗੱਲ ਕਰਦੀ ਸਚਾਈ ਦੀ, ਠੀਕ ਆ? ਚੱਲ ਮਨ ਦੇ ਦੁੱਖ ਹੁੰਦਾ ਵਾ। ਹੁਣ ਗੱਲ ਸੁਣ, ਮੱਝ ਤੇ ਹੋਈ ਬਿਮਾਰ ਹੋਈ ਹੋਈ ਆ।
ਨੀ ਭੈਣੇ, ਹੋ ਗਈ ਠੀਕ? ਤੂੰ ਤਾਂ ਵੇਖਿਆ ਹੀ ਕੱਖ ਨਹੀਂ, ਤੂੰ ਤਾਂ ਗੱਲ ਤੇ ਮੈਨੂੰ ਕਰਨ ਨਹੀਂ ਦੇਣ ਡਈ।
ਨੀ ਮੈਂ ਤੇ ਆ ਗਈ, ਮੇਰੇ ਨਾਲ ਲੜਦੀ ਸੀ, ਮੈਨੂੰ ਨਹੀਂ ਪਤਾ ਲੱਗਾ। ਉਹ ਵੀ ਤੂੰ ਛੱਡ, ਚੱਲ ਹੋ ਗਈ ਹੈ, ਚੱਲ ਸ਼ੁਕਰ ਮਾਲਕ ਦਾ ਜੇ ਠੀਕ ਹੋ ਗਈ। ਮੈਂ ਵੇਖ ਕੇ ਆਉਂਦੀ, ਬਾਅਦ ਚ ਮੈਂ ਗਈ ਨਹੀਂ। ਉਹ ਰਹਿੰਦੀ ਖੁੰਦੀ, ਉਹਨੇ ਨਾ ਰਾਤ ਦੀ ਖਾਧੀ ਰੋਟੀ, ਨਾ ਚਾਹ, ਨਾ ਪਾਣੀ, ਪਾਣੀ ਦੀ ਘੁੱਟ ਪੀ ਲੈਂਦੀ ਬਸ ਉਹਦੇ। ਉਹਨੇ ਤਾਂ ਬਿਮਾਰ ਹੋਣਾ, ਮੈਨੂੰ ਆਉਂਦਾ ਇਹ ਨਾ ਬਿਮਾਰ ਹੋ ਜੇ।
ਚੱਲ ਤੂੰ ਹੁਣ ਪਕਾ ਰੋਟੀਆਂ ਫਿਰ, ਆਉਣ ਹੀ ਵਾਲੀ ਘਰੇ, ਆਈ ਨਹੀਂ ਅਜੇ ਤੱਕ? ਮੈਂ ਤੇ ਆਖਿਆ ਆ ਗਈ ਹੋਣੀ ਆ, ਆਉਣ ਹੀ ਵਾਲੀ ਫਿਰ।
ਨਾ ਆਈ ਨੀ ਗੀ, ਆਈ ਕਿੱਥੇ ਗਈ? ਮੈਂ ਤਾਂ ਦਹੀਂ ਪਾਣੀ ਤਰੰਕਣ ਵੇ ਨਾ ਵੇ ਨਿਆਣਿਓ, ਗਿੱਲੇ ਥਾਂ ਤੇ ਨਾ ਲਿਆਓ, ਪਰੇ ਹੋ ਜਾਓ। ਤੇ ਰਹਿੰਦਾ ਖੁੰਦਾ ਤੈਨੂੰ ਦੱਸਣ ਦੇ ਵੀ ਐਡੀ ਜਾਨ ਤੰਗ ਮੈਂ ਤੈਨੂੰ ਕੀ ਕਹਿਣਾ ਪ੍ਰੀਤ ਹੈ। ਉਸ ਚੱਲ ਸੂਪ ਜਦੋਂ ਸੂਣਾ ਉਹਦੇ ਡੰਗਰ ਤੇ ਹੱਥ ਵਸ ਅਗਲਿਆਂ ਦੇਤੀ ਦੇਤੀ। ਹੁਣ ਇਹ ਥੋੜੀ ਪਤਾ ਹੁੰਦਾ ਵੀ ਸੂਪ ਕਿਸੇ ਬਗਾਨੇ ਘਰ ਜਾ ਕੇ ਕਿ ਨਾ ਸੂ।
ਆਹੋ ਤੇ ਹਾਂ ਤੇ ਮੇਰੀ ਗੱਲ ਤਾਂ ਤੂੰ ਸੁਣਦੀ ਨਹੀਂ, ਆਪਣੀ ਬੜ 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 ਕਰੀ ਜਾਂਦੀ ਆਂ। ਮੇਰੀ ਗੱਲ ਤੇ ਤੇ ਆ ਨੀ ਭੈਣੇ, ਜਦੋਂ ਮੈਂ ਤੇ ਆਖਿਆ ਤੁਸੀਂ ਦੋਵੇਂ ਗੱਲਾਂ ਕਰਦੇ ਤੁਹਾਡੇ ਘਰੇ ਉੱਥੇ ਹਵੇਲੀ ਚੱਲ ਗਈ ਨਹੀਂ, ਉਹ ਤਾਂ ਮੈਨੂੰ ਲੱਗਦਾ ਤੂੰ ਲੰਘ ਕੇ ਆਈ ਸੀ, ਤੇਰੇ ਪੈਰਾਂ ਦੀ ਕਿਤੇ ਮਿੱਟੀ ਚੁੱਕ ਕੇ ਨਹੀਂ ਉਹ ਤੇ ਮੱਝ ਦੇ ਆਲੇ ਦੁਆਲੇ ਆਲੇ ਦੁਆਲੇ ਦਹੀਂ ਫੇਰੇ ਮਾਰੇ ਹੈ।
ਚੱਲ ਸੁਣਾ। ਨਹੀਂ ਚਲੋ ਉਹ ਤੇ ਕੋਈ ਨਹੀਂ, ਮੇਰੇ ਪੈਰਾਂ ਦੀ ਮਿੱਟੀ ਚੁੱਕਿਆ ਕੀ ਹੋ ਚੱਲਿਆ ਵਾ, ਪਰ ਉਹ ਵਹਿਮ ਭਰਮ ਕਰੀ ਜਾਂਦੀ ਹੈ।
ਲੈ
ਹੈਂ।
ਤੇ ਫਿਰ ਉਹਦੀ ਮੱਝ ਵੀ ਪਾਣੀ ਪੀਣ ਲੱਗ ਪਈ ਤੇ ਪੱਠੇ ਵੀ ਖਾਣ ਲੱਗ ਗਈ। ਤੇ ਤੈਨੂੰ ਲੱਗਦਾ ਖਰੇ ਮੈਂ ਐਵੇਂ ਕਰਦੀ?
ਨਹੀਂ ਚੱਲ ਸ਼ੁਕਰ ਆ ਮਾਲਕ ਦਾ ਖਾਣ ਲੱਗ ਪਈ ਆ, ਕੱਖ ਨਹੀਂ ਹੋਣ ਲੱਗਾ। ਸਿਆਣੇ ਆਂਦੇ ਆ ਏਦਾਂ ਆਹ ਕੁਛ ਕੀਤੇ ਆ, ਕੁਛ ਨੀ ਹੁੰਦਾ, ਵਹਿਮ ਭਰਮ ਵਾ ਉਹ। ਚੱਲ ਇਹਨਾਂ ਵਾ ਠੀਕ ਹੋਣੀ ਚਾਹੀਦੀ ਹੈ, ਚੱਲ ਠੀਕ ਹੋ ਜੇ।
ਆਹੋ
ਅਸਲ ਲਵੇਰਾ ਤੇ ਸਾਂਝੇ ਘਰ ਹੀ ਆਉਣਾ ਵਾ ਸੂ ਵੀ।
ਨੀ ਭੈਣੇ, ਮੈਂ ਤਾਂ ਉਹਨੂੰ ਬੜਾ ਬਥੇਰਾ ਸਮਝਾਇਆ ਕਿ ਆਹ ਤਾਂ ਪਖੰਡ ਹੁੰਦੀ, ਆਹ ਤਾਂ ਅੱਜ ਕੱਲ੍ਹ ਕੋਈ ਨਹੀਂ ਕਰਦਾ, ਉਹ ਤਾਂ ਪਿਛਲੇ ਜ਼ਮਾਨੇ 'ਚ ਹੁੰਦੇ ਸੀ ਜਾਦੂ ਟੂਣੇ।
ਨਹੀਂ ਉਹਨੇ ਤੇ ਮੇਰੀ ਸਲਾਹ ਵੀ ਨਹੀਂ ਮੰਨਣੀ। ਮੈਂ ਆਨੀ ਆ ਠੀਕ ਹੁੰਦੀ ਆ, ਸੁੱਖ ਨਾਲ ਪੈਸੇ ਤੇ ਇਹਨੇ ਚੱਲ ਆਪਣੇ ਖਾਤੇ ਜਮ੍ਹਾਂ ਕਰਵਾਉਣੇ, ਵੇਚ ਲਈ, ਇਹ ਸਭ ਤੋਂ ਵਧੀਆ ਗੱਲ ਆ। ਤੇ ਵੇਚ ਕੇ ਆਪਦੇ ਖਾਤੇ ਜਮ੍ਹਾਂ ਪੈਸੇ ਕਰਾ ਲਏ।
ਨਾ ਨੀ ਭੈਣੇ, ਵੇਚਣ ਵਾਲਾ ਕੰਮ ਨਾ ਕਹਿ ਦੀ।
ਨਹੀਂ ਬਿਮਾਰ ਸਮਾਰ ਦੀ ਸੂਣ ਤੇ ਦਈ ਨਹੀਂ
ਮੇਰੀ ਤੇ ਸੁਣ ਲੈ ਗੱਲ, ਵੇਚਣ ਵਾਲੀ ਗੱਲ ਨਾ ਕਿਤੇ ਕਹਿ ਦੀ। ਮੈਂ ਤਾਂ ਕਹੀ ਸੀ, ਉਹਨੇ ਮੈਨੂੰ ਪਕਾਉਂਦੇ ਪੈਰੀ ਭਜਾਇਆ ਈ। ਤੂੰ ਨਾ ਕਹਿ ਦੀ, ਤੇ ਇਹ ਨਾ ਹੋਵੇ ਘਰੋਂ ਬੈਗ ਚੁੱਕ ਕੇ ਭਜਾਉਂਦੀ ਹੋਵੇ।
ਹੈ ਤੇ ਹੈ ਵਾ, ਹੈ ਤੇ ਇਦਾਂ ਦੀ, ਤੇਰੀ ਗੱਲ ਤੇ ਸੱਚੀ ਆ। ਚੱਲ ਕੋਈ ਨੀ ਗਾ, ਮੈਂ ਆਪਣਾ ਕੰਮ ਕਰਾਂ, ਮੈਂ ਬਾਅਦ ਰੋਟੀ ਪਾਣੀ ਵੀ ਪਕਾਉਣਾ।
ਮੈਂ ਕਿਹੜੀ ਵਿਹਲੀ ਆਂ? ਨਾਲੇ ਮੇਰੀ ਸੁਣ ਗੱਲ, ਆ ਬਾਲਟੀਆਂ ਪਾਣੀਆਂ ਚੁੱਕ ਚੁੱਕ ਆਪਣਾ ਸਰੀਰ ਕਿਹਦੇ ਵਰਗਾ ਕਰੀ ਜਾਨੀ, ਉਹਨੂੰ ਡਾਹਿਆ ਕਰ।
ਨਹੀਂ ਕੋਈ ਨਹੀਂ, ਸਰੀਰ ਤੇ ਕਹਿੰਦੇ ਦੇ ਕੇ ਤਾਂ ਪਾਉਂ ਟੁੱਕਾਂ ਖਾਣੀ ਕੰਮ ਲੈ।
ਲੈ
ਤੂੰ ਮੈਂ ਦੱਸਾਂ, ਸਾਡੀ ਤੂੰ ਆਈ ਆ ਪਤਾ ਲੈਣ ਤੇ ਜਿਹੜੀ ਤੂੰ ਗੱਲ ਕਹਿਤੀ ਕਹਿਤੀ, ਠੀਕ ਆ? ਤੂੰ ਐਵੇਂ ਦੀਆਂ ਗੱਲਾਂ ਨਾ ਮੈਨੂੰ ਅੱਜ ਮੈਨੂੰ ਕਹੀਏ ਤੇ ਕੱਲ ਨੂੰ ਉਹਨੂੰ ਕੋਈ ਪੁੱਠੀ ਸਿੱਧੀ ਗੱਲ ਕਵੇਂਗੀ, ਐਵੇਂ ਦੀਆਂ ਗੱਲਾਂ ਨਾ ਕਿਹਾ ਕਰ।
ਜਾ ਨੀ ਭੈਣ, ਆਵੇ ਤੁਹਾਡੇ ਦੋਵਾਂ ਗਾੜੀ ਜੋੜੇ ਹੱਥ, ਤੁਸੀਂ ਤਾਂ ਦੋਵੇਂ ਝੂਠੇ ਸ਼ੱਕਰ ਦੀਆਂ ਕੜੀਆਂ ਜੀ। ਉਹ ਨਾ ਕਰ ਲੋ ਉਹ ਵੱਢ ਖਾਣ ਪੈਂਦੀ, ਉਹ ਨਾ ਕਰ ਲੋ ਉਹ ਵੱਢ ਖਾਣ ਪੈਂਦੀ।
ਚੱਲ ਜਾ ਜਾ, ਕੋਈ ਕੰਮ ਹੈ ਨਹੀਂ। ਐਸ ਗਲੀਓਂ ਨਿਕਲਦੀ ਤੇ ਐਸ ਗਲੀ ਵੜ ਜਾਂਦੀ, ਐਸ ਗਲੀਓਂ ਨਿਕਲਦੀ ਤੇ ਉਸ ਗਲੀ ਵੜ ਜਾਂਦੀ। ਲੋਕਾਂ ਦੇ ਘਰੇ ਪਵਾੜੇ ਪਾਉਣ ਤੋਂ ਸਿਵਾ ਸੁੱਖ ਨੂੰ ਇਹਦਾ ਦੁੱਖ ਕੀ ਕਢਾਉਣਾ, ਦੁੱਗਣਾ ਉੱਤੋਂ ਵਧਾ ਜਾਂਦੀਆਂ। ਇਹੋ ਜਿਹੇ ਤਰੀਕੇ ਕਾਹਦੇ ਹੁੰਦੇ ਆ, ਹੈਂ? ਆਪ ਤੇ ਕੱਲੀ ਕਾਲੀ। ਚੱਲ ਕੋਈ ਨੀ ਗਾ, ਟੈਨਸ਼ਨ ਤੇ ਹੁੰਦੀ ਆ, ਕਹੂੰਗੀ ਮੱਝ ਬਿਮਾਰ ਵਾ, ਆਪੇ ਰਾਜੀ ਹੋ ਜੂਗੀ ਤੇ ਕਰ ਲੂਗੀ।